ਬੋਲੀਏ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਤਿਗੁਰ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਵੱਖ-ਵੱਖ ਪ੍ਰੋਗਰਾਮ ਹੁੰਦੇ ਰਹਿੰਦੇ ਨੇ, ਜਿਵੇਂ ਭੰਡਾਰੇ ਵੀ ਹੁੰਦੇ ਨੇ, ਕਦੇ ਖੀਰ ਦੇ ਜੋ ਪ੍ਰਸ਼ਾਦ ਮਿਲਦੇ ਨੇ ਅਤੇ ਹੋਰ ਵੀ ਐਕਟੀਵਿਟੀ ਇੱਥੇ ਹੁੰਦੀਆਂ ਰਹਿੰਦੀਆਂ ਨੇ। ਤੇ ਅੱਜ ਇੱਥੇ 14ਵਾਂ ਖੂਨਦਾਨ ਵਿਸ਼ਾਲ ਕੈਂਪ ਲਗਾਇਆ ਗਿਆ ਹੈ। ਸੋ ਸਵਾਮੀ ਜੀ ਮਹਾਰਾਜ ਦਾ ਜੋ ਇਹ ਟਰਸਟ ਹੈ, ਇਹਨਾਂ ਦੇ ਵੱਲੋਂ ਇਹ ਵੱਡਾ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ। ਅੱਜ ਇੱਥੇ ਚੰਡੀਗੜ੍ਹ PGI ਤੋਂ ਡਾਕਟਰਾਂ ਦੀ ਟੀਮ ਆਈ ਹੋਈ ਹੈ ਤੇ ਡੋਨਰ ਵੀ ਕਾਫੀ ਆਏ ਹੋਏ ਨੇ। ਆਪਾਂ ਇਹਨਾਂ ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਤੁਹਾਨੂੰ ਇਹ ਪੂਰੀ ਜਾਣਕਾਰੀ ਵੀ ਦਿਖਾਉਂਦੇ ਹਾਂ। ਜਿਵੇਂ ਕਿ ਕਹਿੰਦੇ ਨੇ, ਖੂਨਦਾਨ ਮਹਾਦਾਨ। ਸੋ ਆਓ ਆਪਾਂ ਇਹਨਾਂ ਦਾਨੀ ਸੱਜਣਾਂ ਦੇ ਨਾਲ ਕਰਦੇ ਹਾਂ ਗੱਲਬਾਤ।
ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਹਰ ਮਰਜ਼ ਦਾ ਜਿੱਥੇ ਇਲਾਜ ਹੋਵੇ, ਭੁੱਲਿਆਂ ਨੂੰ ਰਾਹੇ ਪਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਕੁਦਰਤ ਦਾ ਬਸੇਰਾ ਹੁੰਦਾ ਮਨ ਦਾ ਦੂਰ ਹਨੇਰਾ ਏ। ਜਿੱਥੇ ਕੁਦਰਤ ਦਾ ਬਸੇਰਾ ਏ, ਹੁੰਦਾ ਮਨ ਦਾ ਦੂਰ ਹਨੇਰਾ ਏ। ਦਰਸ਼ਨ ਕਰਕੇ ਸੁਆਮੀ ਜੀ ਦੇ ਰੂਹ ਆਪਣੀ ਰੁਸ਼ਨਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਅਮਰਜੀਤ ਧੀਮਾਨ ਦੇ ਸੰਗ ਰਲ ਕੇ ਸਾਰੇ ਓਮ ਦਾ ਨਾਮ ਧਿਆਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਿਰਨਦੀਪ ਸਿੰਘ।
ਜੀ, ਅੱਜ ਖੂਨਦਾਨ ਕਰ ਰਹੇ ਹੋ, ਪਹਿਲਾਂ ਕਿੰਨੀ ਕੁ ਵਾਰ ਤੁਸੀਂ ਖੂਨਦਾਨ ਕੀਤਾ ਹੈ?
ਸਰ, ਮੈਂ 7-8 ਵਾਰ ਕੀਤਾ ਹੈ ਖੂਨਦਾਨ।
ਅੱਛਾ।
ਹਾਂਜੀ।
ਕਿਵੇਂ ਲੱਗਦਾ ਹੈ?
ਸਰ, ਠੀਕ ਹੈ ਜੀ।
ਅੱਛਾ।
ਕਿਸੇ ਦੀ ਜਾਨ ਬਚ ਜਾਵੇ ਬੰਦੇ ਦੀ।
ਓਕੇ।
ਹਾਂਜੀ, ਖੂਨਦਾਨ ਕਰਨਾ ਚਾਹੀਦਾ ਜੀ।
ਜੀ।
ਹਾਂਜੀ।
ਆਪਣੇ ਸਰੀਰ ਨੂੰ ਵੀ ਕੋਈ ਕਮੀ ਲੱਗਦੀ ਹੁੰਦੀ ਹੈ?
ਸਰ, ਵੈਸੇ ਮੇਰੇ ਸਰੀਰ ਨੂੰ ਤਾਂ ਲੱਗਦੀ ਨਹੀਂ ਹੈਗੀ, ਬਾਕੀ ਤਾਂ ਹੋਰ ਸਰੀਰ ਸਰੀਰ 'ਤੇ ਡਿਪੈਂਡ ਆ ਨਾ ਜੀ। ਹਾਂਜੀ।
ਤੇ ਕੀ ਕਹੋਗੇ ਵੀ ਇਹ ਖੂਨਦਾਨ ਕਰਨਾ ਚਾਹੀਦਾ?
ਖੂਨਦਾਨ ਕਰਨਾ ਚਾਹੀਦਾ ਜੀ, ਸਾਰੇ ਨੌਜਵਾਨਾਂ ਨੂੰ ਕਰਨਾ ਚਾਹੀਦਾ ਜੀ ਖੂਨਦਾਨ ਟਾਈਮ ਸਿਰ। ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰੀਸ਼ ਕੁਮਾਰ ਹੈ ਜੀ।
ਜੀ ਵੀਰ ਜੀ, ਤੁਸੀਂ ਖੂਨਦਾਨ ਕੀਤਾ, ਖੂਨਦਾਨ ਦਾ ਕੋਈ ਆਪਣੇ ਆਪ ਨੂੰ ਵੀ ਫਾਇਦਾ ਹੁੰਦਾ ਜਾਂ ਹੋਰ ਨੂੰ ਵੀ ਫਾਇਦਾ ਹੁੰਦਾ?
ਅਸੀਂ ਕਹਿੰਦੇ ਹਾਂ ਕਿ ਲੋਕਾਂ ਦਾ ਵੀ ਫਾਇਦਾ ਹੋਵੇ, ਸਾਡਾ ਸਰੀਰ ਤੰਦਰੁਸਤ ਰਹਿੰਦਾ।
ਜੀ।
ਸਾਡੇ ਸਰੀਰ ਦੀ ਸਫਾਈ ਹੁੰਦੀ ਰਹਿੰਦੀ ਹੈ।
ਹਾਂਜੀ।
ਠੀਕ ਹੈ ਜੀ। ਇਹ ਡੋਨੇਟ ਜਿਹੜਾ ਹੈ, ਇਹ 3 ਮਹੀਨੇ ਬਾਅਦ ਵੈਸੇ ਕਰਨਾ ਚਾਹੀਦਾ।
ਅੱਛਾ ਜੀ।
ਤਾਂ ਅਸੀਂ ਮਤਲਬ ਸਾਲ 'ਚ ਕਈ ਵਾਰ ਚਾਰ ਵਾਰ ਵੀ ਕਰ ਦਿੰਦੇ ਹਾਂ।
ਅੱਛਾ ਜੀ।
ਕਈ ਵਾਰ ਅਸੀਂ ਪੰਜ ਵਾਰ ਵੀ ਕਰ ਦਿੰਦੇ ਹਾਂ।
ਹਾਂਜੀ।
ਵੈਸੇ ਮੈਂ ਸਾਲ 'ਚ ਆਫਟਰ ਆਲ 3 ਮਹੀਨੇ ਬਾਅਦ ਤਾਂ ਮੈਂ ਕਰਦਾ ਹੀ ਰਹਿੰਦਾ, ਪਰ ਮੈਂ ਹੁਣ 9 ਮਹੀਨੇ ਬਾਅਦ ਖੂਨ ਦੇ ਰਿਹਾ।
ਅੱਛਾ ਜੀ।
ਹਾਂਜੀ।
ਇਹ ਲਗਭਗ ਹੁਣ ਤੱਕ ਕਿੰਨੀ ਕੁ ਵਾਰ ਖੂਨਦਾਨ ਕਰ ਚੁੱਕੇ?
ਮੇਰੇ ਘੱਟੋ ਘੱਟ 20-25 ਵਾਰ ਖੂਨ ਬਲੱਡ ਹੋ ਲਿਆ ਜੀ। ਮੁੱਲਾਂਪੁਰ ਕੈਂਪ ਲੱਗਦਾ ਸੀ ਜਦੋਂ ਅਸੀਂ ਮਹੀਨੇ ਬਾਅਦ, ਤਾਂ ਅਸੀਂ ਜਾਈਦਾ ਹੁੰਦਾ ਸੀ।
ਅੱਛਾ ਜੀ।
ਮਹੀਨੇ ਬਾਅਦ ਮੁੱਲਾਂਪੁਰ ਜਾਣਾ ਜੀ ਅਸੀਂ, ਕੈਂਪ ਲਾਉਣਾ ਜੀ ਉੱਥੇ।
ਹਾਂਜੀ।
ਕੁਰਾਲੀ ਤੋਂ ਅਸੀਂ ਜਾਂਦੇ, ਪੰਜ ਚਾਰ ਮੁੰਡੇ ਹੁੰਦੇ ਸੀ, ਅਸੀਂ ਜਾਂਦੇ ਹੁੰਦੇ ਸੀ।
ਜੀ।
ਹਾਂਜੀ।
ਤੇ ਕਈ ਵਾਰੀ ਸਪੈਸ਼ਲ ਇਹ ਵੀ ਸੋਚਿਆ ਵੀ ਖੂਨਦਾਨ ਕੈਂਪ ਕਿੱਥੇ ਹੋਵੇ ਤੇ ਅਸੀਂ ਕਿੱਥੇ ਜਾਈਏ?
ਨਹੀਂ, ਮੈਨੂੰ ਤਾਂ ਚੰਡੀਗੜ੍ਹੋਂ ਵੀ ਫੋਨ ਆਉਂਦੇ ਰਹੇ ਆ।
ਅੱਛਾ ਜੀ।
ਤੇ 8 ਸੈਕਟਰ ਚੋਂ ਅਸੀਂ ਇੱਕ ਦੋ ਵਾਰ ਮੈਂ ਚੰਡੀਗੜ੍ਹ ਗਿਆ ਵਾ ਸੀ।
ਹਾਂਜੀ।
ਤੇ 8 ਸੈਕਟਰ ਦੇ ਵਿੱਚ ਉੱਥੇ ਬਲੱਡ ਕੈਂਪ ਲੱਗਿਆ ਹੋਇਆ ਸੀਗਾ। ਮੈਂ ਦੁਪਹਿਰ ਨੂੰ ਬਲੱਡ ਕੈਂਪ ਉੱਤੇ ਦੇਤਾ। ਨੈਕਸਟ ਟਾਈਮ ਉਹਨਾਂ ਦਾ ਮੈਨੂੰ 2-3 ਮਹੀਨੇ ਬਾਅਦ ਫੇਰ ਫੋਨ ਆਇਆ, ਕਹਿੰਦੇ ਸਾਡਾ ਕੈਂਪ ਹੈ ਜੀ। ਮੈਂ ਕਿਹਾ ਜੀ ਨਹੀਂ ਜੀ, ਮੈਂ ਕਿਹਾ ਮੈਂ ਹੁਣ ਨਹੀਂ ਆ ਸਕਦਾ, ਮੈਂ ਕਿਹਾ ਮੈਂ ਆਫਟਰ ਆਲ ਡੋਨੇਟ ਕਰ ਚੁੱਕਿਆ ਮੈਂ ਕਿਹਾ।
ਜੀ ਜੀ ਜੀ।
ਕਹਿੰਦੇ ਠੀਕ ਹੈ ਜੀ।
ਕਦੇ ਆਪਾਂ ਨੂੰ ਜ਼ਰੂਰਤ ਹੋਵੇ ਫਿਰ ਆਪਾਂ ਕਿਵੇਂ ਲੈ ਸਕਦੇ ਹਾਂ?
ਨਹੀਂ, ਉਹ ਤਾਂ ਆਪਣਾ ਇੱਕ ਮਾਸਟਰ ਕਾਰਡ ਬਣਦਾ ਜੀ ਇਹਦੇ ਵਿੱਚ।
ਹਾਂਜੀ।
PGI ਦਾ ਘੱਟੋ ਘੱਟ ਜਿਹੜਾ ਮਾਸਟਰ ਕਾਰਡ ਹੁੰਦਾ ਜੀ, ਘੱਟੋ ਘੱਟ ਤੁਸੀਂ ਪੰਜ ਵਾਰ ਖੂਨ ਦੇਣਾ ਚਾਹੀਦਾ ਇਹ। ਤਾਂ ਉਹਦਾ ਮਾਸਟਰ ਕਾਰਡ ਬਣ ਜਾਂਦਾ, ਫਿਰ ਤੁਸੀਂ ਜਾ ਕੇ ਲੈ ਸਕਦੇ ਹੋ PGI, ਉਹਨਾਂ ਨੂੰ ਕਾਰਡ ਦਿਖਾਓ।
ਜੀ।
ਤਾਂ ਬਲੱਡ ਕੈਂਪ, ਬਲੱਡ ਬੈਂਕ ਦੇ ਵਿੱਚ ਜਾ ਕੇ ਫਿਰ ਤੁਹਾਨੂੰ ਖੂਨ ਮਿਲ ਜਾਏਗਾ।
ਜੀ।
ਮੇਰੇ ਬੇਟੇ ਨੂੰ ਜ਼ਰੂਰਤ ਸੀ, ਮੈਨੂੰ ਬਲੱਡ ਮਿਲਿਆ। ਮੇਰੇ ਬੇਟੇ ਦੀ ਹਾਰਟ ਦੀ ਸਰਜਰੀ ਹੋਈ ਵੀ ਹੈ।
ਜੀ।
ਜਦੋਂ 1.5 ਮਹੀਨੇ ਦਾ ਸੀ, ਮੈਨੂੰ ਬਲੱਡ ਦੀ ਲੋੜ ਸੀ, ਮੇਰੇ ਕਾਰਡ ਬਣੇ ਹੋਏ ਸੀਗੇ।
ਅੱਛਾ ਜੀ।
ਤਾਂ ਉਹਨਾਂ ਨੇ ਮੈਨੂੰ ਬਲੱਡ ਡੋਨੇਟ ਕਰਕੇ ਦਿੱਤਾ।
ਜੀ।
ਤਾਂ ਉਹਨਾਂ ਨੇ ਮੈਨੂੰ ਬਲੱਡ ਡੋਨੇਟ ਕਰਕੇ ਦਿੱਤਾ ਮੇਰੇ ਬੇਟੇ ਵਾਸਤੇ।
ਹਾਂ, ਕਿਉਂਕਿ ਤੁਸੀਂ ਦੇ ਰਹੇ ਹੋ ਨਾ।
ਜਿੰਨਾ ਬਲੱਡ ਹਾਂ, ਜੋ ਜਿੰਨਾ ਮੈਨੂੰ ਖੂਨ ਚਾਹੀਦਾ ਸੀ, ਮੈਨੂੰ ਉਹਨਾਂ ਨੇ ਦਿੱਤਾ।
ਜੀ।
ਮੈਨੂੰ ਪੰਜ ਬੋਤਲਾਂ, ਸੱਤ ਬੋਤਲਾਂ, ਜੋ ਮੈਂ ਮੰਗਿਆ ਉਹਨਾਂ ਤੋਂ ਅਵੇਲੇਬਲ, ਤਾਂ ਉਹਨਾਂ ਨੇ ਮੈਨੂੰ ਕਰਕੇ ਦਿੱਤੀਆਂ ਜੀ।
ਜੀ।
ਤੇ ਬਾਕੀ ਜਿਹੜਾ ਮੈਂ ਖੂਨ ਆਪਣੇ ਜਿਹੜਾ ਉਹਨਾਂ ਨੇ ਪ੍ਰੋਵਾਈਡ ਕੀਤਾ ਮੈਨੂੰ, ਮੈਂ ਧੰਨਵਾਦ ਕਰਦਾ ਉਹਨਾਂ ਦਾ, PGI ਵਾਲਿਆਂ ਦਾ, ਬਲੱਡ ਬੈਂਕ ਦਾ। ਖੂਨਦਾਨ ਇੱਕ ਮਹਾਂਦਾਨ ਹੈ। ਮੈਂ ਸਭ ਨੂੰ ਕਹੂੰਗਾ ਕਿ ਖੂਨਦਾਨ ਜ਼ਰੂਰ ਕਰੋ।
ਜੀ।
ਕਿਸੇ ਦੀ ਜ਼ਿੰਦਗੀ ਬਚ ਜਾਵੇ ਤਾਂ ਬਹੁਤ ਵਧੀਆ।
ਬਿਲਕੁਲ ਜੀ।
ਓਮ ਸਾਈ ਰਾਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਬਿੱਟੂ ਸ਼ਰਮਾ ਜੀ।
ਜੀ, ਖੂਨਦਾਨ ਕਿੰਨੀ ਕੁ ਵਾਰ ਪਹਿਲਾਂ ਤੁਸੀਂ ਕੀਤਾ?
ਮੈਂ ਪਰ ਸੱਤ ਵਾਰ ਕਰ ਚੁੱਕਿਆ।
ਸੱਤ ਵਾਰ ਕਰ ਚੁੱਕੇ ਹੋ।
ਹਾਂਜੀ।
ਜਦੋਂ ਸੱਤ ਵਾਰ ਖੂਨਦਾਨ ਪਹਿਲੀ ਵਾਰ ਕੀਤਾ, ਤੁਹਾਨੂੰ ਕਿੰਨਾ ਕੁ ਡਰ ਮਹਿਸੂਸ ਹੋਇਆ ਸੀ ਕੋਈ?
ਨਹੀਂ, ਨਹੀਂ, ਕੋਈ ਡਰ ਨਹੀਂ ਜੀ।
ਕੋਈ ਡਰ ਨਹੀਂ?
ਕੋਈ ਡਰ ਨਹੀਂ।
ਕੋਈ ਸਰੀਰ ਦੇ ਵਿੱਚ ਕਮੀ ਪੇਸ਼ੀ ਕੁਛ ਨਹੀਂ ਆਉਂਦਾ।
ਕੁਛ ਨਹੀਂ, ਕੁਛ ਨਹੀਂ ਜੀ। ਬਿਲਕੁਲ ਫਿੱਟ ਹੈ ਜੀ। ਹਾਂਜੀ।
ਖੂਨਦਾਨ ਦੇ ਫਾਇਦੇ ਵੀ ਹੈਗੇ ਆ?
ਬਹੁਤ ਫਾਇਦਾ ਜੀ।
ਹਾਂਜੀ।
ਆਪਣਾ ਸਰੀਰ ਫਿੱਟ, ਸਰੀਰ ਤੰਦਰੁਸਤ ਰਹਿੰਦਾ ਆਪਣਾ ਜੀ।
ਜੀ।
ਇਹਦੇ ਨਾਲ ਗੰਦਾ ਖੂਨ ਪੁਰਾਣਾ ਬਾਹਰ ਨਿਕਲਦਾ, ਨਵਾਂ ਫਰੈਸ਼ ਬਣ ਜਾਂਦਾ, ਨਵੇਂ ਸੈੱਲ ਬਣਨੇ ਸ਼ੁਰੂ ਹੋ ਜਾਂਦੇ ਜੀ।
ਜੀ।
ਹਾਂਜੀ।
ਕੋਈ ਉਹਨਾਂ ਦਾ ਵੀ ਫਾਇਦਾ ਹੈ ਜਿਨ੍ਹਾਂ ਨੂੰ ਇਹ ਲੋੜ ਹੁੰਦੀ ਹੈ।
ਬਿਲਕੁਲ, ਖੂਨਦਾਨ ਮਹਾਂਦਾਨ ਹੈ ਜੀ।
ਹਾਂਜੀ।
ਹਾਂਜੀ, ਸਭ ਤੋਂ ਬੜਾ ਦਾਨ ਹੈ ਤਾਂ ਜੀ।
ਜੀ, ਜੀ, ਜੀ।
ਹਾਂਜੀ।
ਕਿੰਨੀ ਕੁ ਦੇਰ ਬਾਅਦ ਤੁਸੀਂ ਖੂਨਦਾਨ ਕਰ ਦਿੰਦੇ ਹੋ?
ਮੈਂ ਸਾਲ 'ਚ ਦੋ ਵਾਰ ਕਰ ਦਿੰਦਾ ਜੀ।
ਸਾਲ 'ਚ ਦੋ ਵਾਰੀ ਕਰ ਦਿੰਦੇ ਹੋ।
ਹਾਂਜੀ।
ਸੋ ਬੜੀ ਕਿਰਪਾ ਜੀ, thank you.
ਕਿਰਪਾ ਸਵਾਮੀ ਮਹਾਰਾਜ ਦੀ।
ਸਵਾਮੀ ਜੀ ਮਹਾਰਾਜ ਦੀ ਕਿਰਪਾ।
ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
ਅਵਿਨਾਸ਼ ਜੀ।
ਜੀ। ਖੂਨਦਾਨ ਕਿੰਨੀ ਕੁ ਵਾਰ ਪਹਿਲਾਂ ਕੀਤਾ?
ਪਹਿਲਾਂ ਕਰਿਆ, ਕਾਫੀ ਵਾਰ ਕਰਿਆ।
ਕਾਫੀ ਵਾਰ ਕਰਿਆ?
ਹਾਂਜੀ।
ਅੱਛਾ ਜੀ। ਅਕਸਰ ਤੁਸੀਂ ਖੂਨਦਾਨ ਕਰਦੇ ਰਹਿੰਦੇ ਹੋ?
ਹਾਂਜੀ, ਹਾਂਜੀ।
ਜੀ। ਕਿਵੇਂ ਲੱਗਦਾ ਹੈ ਖੂਨਦਾਨ ਕਰਕੇ?
ਵਧੀਆ ਲੱਗਦਾ ਜੀ, ਕਰਨਾ ਹੀ ਚਾਹੀਦਾ ਸਭ ਨੂੰ ਜੀ।
ਕਰਨਾ ਚਾਹੀਦਾ।
ਹਾਂਜੀ।
ਤੁਹਾਡੀ ਕਿੰਨੀ ਏਜ ਹੋ ਗਈ?
29 ਹੈ ਜੀ, 29 ਸਾਲ।
29 ਸਾਲ।
ਹਾਂਜੀ।
29 ਸਾਲ ਦੇ ਵਿੱਚ ਤੁਸੀਂ ਲਗਭਗ 15-20 ਵਾਰ ਕਰ ਚੁੱਕੇ?
ਹਾਂਜੀ, ਹਾਂਜੀ।
ਜੀ। ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ, ਉਹ ਕੁਝ ਨਸ਼ਿਆਂ ਦੇ ਵਿੱਚ ਵੀ ਪਏ ਹੋਏ ਆ, ਉਹ ਇਹ ਖੂਨ ਨੂੰ ਦਾਨ ਨਹੀਂ ਕਰ ਸਕਦੇ, ਕੀ ਕਹੋਗੇ?
ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਜੀ।
ਜੀ।
ਉਹਨਾਂ ਨੂੰ ਵੀ ਕਰਨਾ ਚਾਹੀਦਾ ਜੀ, ਉਹਨਾਂ ਆਪਣੀ ਸਿਹਤ ਵੀ ਠੀਕ ਰਹਿੰਦੀ ਜੀ।
ਜੀ।
ਸਭ ਨੂੰ ਜ਼ਰੂਰੀ ਹੈ ਜੀ ਇਹ ਕਰਨਾ।
ਬਿਲਕੁਲ ਜੀ।
ਸਭ ਦਾ ਭਲਾ ਵੀ ਹੁੰਦਾ ਜੀ ਕਿਸੇ ਦਾ ਜੀ।
ਜੀ।
ਤਾਂ ਕਰਕੇ।
ਸ਼ੁਕਰੀਆ ਜੀ।
ਠੀਕ ਹੈ।
ਹੈਪੀ ਧੀਮਾਨ ਜੀ, ਜੋ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਇਹ ਹਰ ਸਾਲ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ, ਸੋ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਹੈ, ਟਰਸਟ ਦਾ ਵੀ ਬੜਾ ਸਹਿਯੋਗ ਹੈ। ਕੀ ਕਹੋਗੇ ਜੋ ਅੱਜ ਇਹ ਖੂਨਦਾਨ ਕੈਂਪ ਚੱਲ ਰਿਹਾ?
ਸਵਾਮੀ ਜੀ ਮਹਾਰਾਜ ਕੀ ਜੈ। ਇਹ ਸਵਾਮੀ ਜੀ ਦੀ ਅਪਾਰ ਕਿਰਪਾ ਹੈ। ਇਹ ਸਾਡਾ 14ਵਾਂ ਰਕਤਦਾਨ, ਬਲੱਡ ਡੋਨੇਸ਼ਨ ਕੈਂਪ ਹੈ। ਔਰ ਸਵਾਮੀ ਜੀ ਦੀ ਅਪਾਰ ਕਿਰਪਾ, ਉਹਨਾਂ ਦੇ ਜਿਹੜੇ ਸ਼ਰਧਾਲੂ ਹੈ ਔਰ ਸਾਡੇ ਨਾਲ ਜਿਹੜੇ ਬੰਦੇ ਅਟੈਚ ਹੈ, ਤੇ ਸੋਨੀ ਜੀ ਉਹਨਾਂ ਦੇ ਪਿੰਡ ਤੋਂ ਬਹੁਤ ਸਾਨੂੰ ਸਹਿਯੋਗ ਮਿਲਦਾ ਇਹ। ਤੇ ਨਾਲੇ ਰਕਤਦਾਨ ਮਹਾਦਾਨ, ਇਹ ਪਤਾ ਨਹੀਂ ਕਿਹਦੇ ਮੱਕੀ ਤੁਸੀਂ ਕਿਹਦਾ ਜੀਵਨ ਬਚਾ ਸਕਦੇ ਹੋ। ਰਕਤਦਾਨ ਤੁਸੀਂ ਵੈਸੇ ਵੀ ਜੇ ਤੁਸੀਂ ਦਿੰਦੇ ਰਹੋ ਨਾ, ਤੁਹਾਡਾ ਸਰੀਰ ਵੈਸੇ ਵੀ ਠੀਕ ਰਹਿੰਦਾ ਅੰਦਰੋਂ, ਤੁਹਾਨੂੰ ਮੈਟਾਬੋਲਿਜ਼ਮ ਤੁਹਾਡਾ ਠੀਕ ਰਹਿੰਦਾ ਤੇ ਤੁਹਾਨੂੰ ਬਿਮਾਰੀਆਂ ਘੱਟ ਲੱਗਦੀਆਂ। ਤੇ ਮੇਰੀ ਤਾਂ ਇਹੀ ਪੁਰਜ਼ੋਰ ਤੁਹਾਡੇ ਚੈਨਲ ਦਾ ਹੀ ਬੇਨਤੀ ਹੈ ਵੀ ਰਕਤ ਜ਼ਰੂਰ ਦਿਆ ਕਰੋ, ਰਕਤਦਾਨ ਮਹਾਦਾਨ, ਇਹਦੇ ਵਰਗਾ ਕੋਈ ਦਾਨ ਨਹੀਂ ਹੈਗਾ। ਔਰ ਸਵਾਮੀ ਜੀ ਮਹਾਰਾਜ ਦੀ ਕੁਟੀਆ 'ਚ ਰਕਤਦਾਨ ਦੇਣ ਦਾ ਆਪਣਾ ਹੀ ਮਹੱਤਵ ਹੈ।
ਬਿਲਕੁਲ ਜੀ।
ਤੇ ਸਵਾਮੀ ਜੀ ਪਤਾ ਨਹੀਂ ਕਿਹਦਾ ਭਲਾ ਕਰਾ ਰਹੇ ਤੁਹਾਡੇ ਜ਼ਰੀਏ। ਤੇ ਇਸ ਕਰਕੇ ਮੇਰੀ ਪ੍ਰਾਰਥਨਾ ਵੀ ਰਕਤਦਾਨ ਜ਼ਰੂਰ ਦਿਓ, ਇਹ ਮਹਾਦਾਨ ਹੈ। ਸਾਡਾ ਹਰੇਕ ਸਾਲ ਕੈਂਪ ਲੱਗਦਾ ਤੇ ਸਾਡੇ ਕੋਲ ਦੇਣਾ ਸਾਡੇ ਕੋਲ ਦਿਓ, ਨਹੀਂ ਤਾਂ ਕਿਤੇ ਵੀ ਲੱਗਦਾ ਇਹ ਖੂਨਦਾਨ ਜ਼ਰੂਰ ਦਿਓ। ਧੰਨਵਾਦ।
ਦਾਨੀ ਸੱਜਣਾ ਨੂੰ ਮਤਲਬ ਤੁਹਾਡੇ ਵੱਲੋਂ ਕੀ ਦਿੱਤਾ ਜਾਂਦਾ?
ਮੇਰੀ ਬੇਨਤੀ ਹੈ, ਕਿਸੇ ਨੂੰ ਕੁਝ ਨਹੀਂ ਹੁੰਦਾ।
ਜੀ।
ਇੱਥੇ ਸਾਡੇ ਪੀਜੀਆਈ ਦੀ ਟੀਮ ਆਈ, ਪਹਿਲਾਂ ਚੈੱਕ ਕਰਦੀ ਹੈ, ਜੇ ਤੁਸੀਂ ਬਿਲਕੁਲ ਫਿੱਟ ਹੋ ਤੁਹਾਡਾ ਖੂਨ ਲੈ ਲੈਂਦੇ ਆ।
ਜੀ।
ਤੇ ਬਿਲਕੁਲ ਤੁਹਾਡਾ ਇਹ 15-10 ਦਿਨ 'ਚ ਪੂਰਾ ਹੋ ਜਾਂਦਾ ਤੇ ਨਾਲ ਦੀ ਨਾਲ ਅਸੀਂ ਡਾਈਟ ਵੀ ਦਿੰਦੇ ਆ।
ਜੀ।
ਤੇ ਤੁਹਾਡਾ ਸਰੀਰ ਨੂੰ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ, ਸਗੋਂ ਤੁਸੀਂ ਹਲਕੇ ਹੋ ਜਾਂਦੇ ਹੋ ਔਰ ਤੁਸੀਂ ਕਿਸੇ ਦੀ ਜਾਨ ਬਚਾ ਸਕਦੇ ਹੋ। ਪਤਾ ਨਹੀਂ ਰਕਤਦਾਨ ਦੇ ਕੇ ਕਿਆ ਤੁਸੀਂ ਪੁੰਨ ਖੱਟ ਸਕਦੇ ਹੋ। ਇਹ ਜ਼ਰੂਰ ਦਿਆ ਕਰੋ। ਇਹ ਰਕਤਦਾਨ ਮਹਾਦਾਨ, ਇਹ ਵੈਸੇ ਵੀ ਸ਼ਾਸਤਰਾਂ 'ਚ ਲਿਖਿਆ ਹੋਇਆ ਹੈ। ਤੇ ਸਵਾਮੀ ਜੀ ਦੀ ਅਪਾਰ ਕਿਰਪਾ ਨਾਲ ਅਸੀਂ ਹਮੇਸ਼ਾ ਕੈਂਪ ਲਾਉਂਦੇ ਔਰ ਬੜਾ ਸਹਿਯੋਗ ਮਿਲਦਾ ਲੋਕਾਂ ਸਾਨੂੰ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਅਮਰਜੀਤ ਜੀ, ਤੁਸੀਂ ਸਾਡਾ ਪੂਰੀ ਕਵਰੇਜ ਕਰਦੇ। ਸਾਡੇ ਸ਼ਰਧਾਲੂ ਜਿਹੜੇ ਤੁਹਾਨੂੰ ਦੇਖਦੇ ਆ ਨਾ, ਉਹ ਸਾਨੂੰ ਦੱਸ ਦਿੰਦੇ ਵੀ ਧੀਮਾਨ ਚੱਲਦੇ ਅਸੀਂ ਦੇਖ ਲਿਆ ਇਹ sir. Thank you.
Soni ji, ਖੂਨਦਾਨ ਕੈਂਪ ਚੱਲ ਰਿਹਾ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਤੇ ਤੁਸੀਂ ਵੀ ਬੜੀ ਸੇਵਾ ਕਰ ਰਹੇ ਹੋ ਇੱਥੇ। ਇਹ ਹਰ ਸਾਲ ਕੈਂਪ ਲੱਗਦਾ ਤੇ ਖੂਨਦਾਨ ਬਾਰੇ ਕੋਈ ਦੱਸਿਓ ਕੁਝ।
ਸਵਾਮੀ ਜੀ ਮਹਾਰਾਜ ਕੀ ਜੈ। ਖੂਨਦਾਨ ਕੈਂਪ ਕੁਟੀਆ ਦੇ ਵਿੱਚ ਹੁਣ ਤਕਰੀਬਨ ਹਰ ਸਾਲ ਤੋਂ ਲੱਗਦਾ ਆ ਰਿਹਾ ਹੈ।
ਜੀ।
ਔਰ ਟਰਸਟ ਨੇ ਇਹ ਮੀਟਿੰਗ ਦੇ ਵਿੱਚ ਇਹ ਗੱਲ ਪਾਸ ਕਰ ਲਈ ਹੈ ਕਿ ਆਪਾਂ ਹਰ ਸਾਲ ਘੱਟ ਤੋਂ ਘੱਟ ਦੋ ਕੈਂਪ ਹੈ ਜੋ ਆਪਾਂ ਬਲੱਡ ਡੋਨੇਸ਼ਨ ਦੇ ਲਗਾਇਆ ਕਰਨੇ ਆ।
ਜੀ।
ਦੋਨਾਂ ਕੈਂਪਾਂ ਨੂੰ ਲਗਾਉਣ ਦਾ ਜੋ ਮਹੱਤਵ, ਜੋ ਮੇਨ ਕਾਰਨ ਇਹ ਹੈ ਕਿ ਹੁਣ ਜਿਹੜੀ ਸੰਗਤ ਹੈ ਜਾਂ ਇਲਾਕੇ ਦੇ ਵਿੱਚ ਜਿੰਨੇ ਵੀ ਅਪਰੋਚੇਬਲ ਬੰਦੇ ਹੈਗੇ ਆ, ਕੋਈ ਕਾਲ ਆਉਂਦੀ ਹੈ, ਕਿਸੇ ਨੂੰ ਪੀਜੀਆਈ ਦੇ ਵਿੱਚ ਬਲੱਡ ਦੀ ਲੋੜ ਹੁੰਦੀ ਹੈ, ਤਾਂ ਜਿਹੜੀ ਆਪਣੀ ਟੀਮ ਹੈ ਜੋ ਕੁਟੀਆ ਵੱਲੋਂ ਹੈ, ਉਹ ਹਰ ਇੱਕ ਬੰਦੇ ਨੂੰ ਕਿੰਨੇ ਵੀ ਯੂਨਿਟ ਚਾਹੇ ਚਾਹੀਦੇ ਹੋਣ, ਉਹਨਾਂ ਨੂੰ ਪ੍ਰੋਵਾਈਡ ਕਰਵਾਏ ਜਾਂਦੇ ਆ। ਹੁਣ ਇਹ ਡਾਕਟਰਾਂ ਦੀ ਜਿਹੜੀ ਵੀ ਟੀਮ ਹੈ, ਉਹਨਾਂ ਦੇ ਨਾਲ ਸਾਡਾ ਪੂਰਾ ਰਾਬਤਾ ਹੈ। ਸਾਰੀ ਟੀਮ ਬਹੁਤ ਹੀ ਜਿਹੜੀ ਵਧੀਆ ਸੁਭਾਅ ਦੀ ਮਾਲਕ ਹੈ। ਮੇਨ ਜੋ ਡਾਕਟਰ ਸਾਹਿਬ ਨੇ ਜਾਂ ਉਹਨਾਂ ਦੇ ਨੀਚੇ ਡੈਡੀਕੇਟਡ ਟੀਮ ਹੈਗੀ ਹੈ, ਜਦੋਂ ਵੀ ਸਾਨੂੰ ਜ਼ਰੂਰਤ ਪਈ ਹੈ, ਚਾਹੇ ਰਾਤ ਹੋਵੇ, ਦਿਨ ਹੋਵੇ, ਸਵੇਰ ਸ਼ਾਮ, ਜਦੋਂ ਕਦੀ ਵੀ ਕਿਸੇ ਨੂੰ ਖੂਨ ਦੀ ਲੋੜ ਪਈ ਹੈ, ਤਾਂ ਸੰਸਥਾ ਵੱਲੋਂ, ਸਵਾਮੀ ਦੀ ਕੁਟੀਆ ਵੱਲੋਂ ਜਦੋਂ ਵੀ ਕੋਈ ਕਾਲ ਡਾਕਟਰ ਸਾਹਿਬ ਨੂੰ ਜਾਂਦੀ ਹੈ ਤਾਂ ਨਾਲ ਦੀ ਨਾਲ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਔਰ ਉਸੇ ਸੰਬੰਧਿਤ ਅਸੀਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਜੋ ਬਲੱਡ ਡੋਨੇਟ ਕਰਨਾ ਇੱਕ ਤੁਹਾਡੀ ਆਦਤ ਬਣ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਅਸੀਂ ਆਪਣੇ ਸਰੀਰ ਨੂੰ ਭੋਜਨ ਦੀ ਲੋੜ ਹੈ, ਐਵੇਂ ਸਾਨੂੰ ਬਲੱਡ ਡੋਨੇਸ਼ਨ ਦੀ ਵੀ ਲੋੜ ਹੈ। ਜਿੰਨੇ ਵੀ ਰੈਗੂਲਰ ਡੋਨਰ ਹੈ, ਉਹ ਹਮੇਸ਼ਾ ਹੀ ਤੰਦਰੁਸਤ ਰਹਿੰਦੇ ਆ, ਉਹਨਾਂ ਨੂੰ ਕੋਈ ਬਿਮਾਰੀ ਨਹੀਂ ਘੇਰਦੀ। ਸਾਰੇ ਟੈਸਟ ਜੋ ਹੈ ਤੁਹਾਡੇ ਡੋਨੇਸ਼ਨ ਤੋਂ ਬਾਅਦ ਇਸ ਸੈਂਟਰ ਵੱਲੋਂ ਆਪਣੇ ਆਪ ਕਰ ਲਏ ਜਾਂਦੇ ਆ। ਕੋਈ ਬਿਮਾਰੀ ਅਗਰ ਸੀਰੀਅਸ ਆਉਂਦੀ ਹੈ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਜਾਂਦਾ। ਵੈਸੇ ਤਾਂ ਗੱਲ ਇਹ ਹੈ ਕਿ ਜਿਹੜੇ ਡੋਨਰ ਹੈ, ਮੈਂ ਅੱਜ ਤੱਕ ਇਸ ਲਾਈਨ 'ਚ ਕਾਫੀ ਦੇਰ ਤੋਂ ਮਤਲਬ ਡੋਨੇਸ਼ਨ ਦੇ ਵਿੱਚ ਹੈਗਾ ਤੇ ਮੈਂ ਨਹੀਂ ਦੇਖਿਆ ਹੈਗਾ। ਮੇਰੇ ਤਾਂ ਮਤਲਬ ਦੇਖੇ ਗਏ ਤੇ ਮੈਂ 60 ਸਾਲ ਤੋਂ ਉੱਪਰ ਵੀ ਇੱਕ ਜੋੜੇ ਨੂੰ ਪੀਜੀਆਈ ਦੇ ਵਿੱਚ ਰੈਗੂਲਰ ਡੋਨਰ 100 ਟਾਈਮ ਡੋਨੇਟ ਕਰਦੇ ਹੋਏ ਹਸਬੈਂਡ ਵਾਈਫ ਨੂੰ ਦੇਖਿਆ ਹੋਇਆ ਹੈ। ਮਤਲਬ ਉਹ ਸਾਡੇ ਰੋਲ ਮਾਡਲ ਨੇ ਇੱਦਾਂ ਦੇ ਲੋਕ ਜਿਹੜੇ ਰੈਗੂਲਰ ਡੋਨੇਸ਼ਨ ਦਿੰਦੇ ਨੇ ਔਰ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਕਿ ਸਾਨੂੰ ਹਮੇਸ਼ਾ ਹੀ ਉਮਰ ਨਹੀਂ ਦੇਖਣੀ ਚਾਹੀਦੀ। ਤੁਸੀਂ ਇਹ ਨਾ ਦੇਖੋ ਮੈਂ 50 ਦਾ ਹੋ ਗਿਆ, ਮੈਂ 55 ਦਾ ਹੋ ਗਿਆ, ਮੈਂ 60, ਤੁਸੀਂ ਡੋਨੇਸ਼ਨ ਦਿਓ ਔਰ ਰੈਗੂਲਰ ਡੋਨੇਸ਼ਨ ਦਿਓ। ਸਾਨੂੰ ਰੈਗੂਲਰ ਡੋਨੇਸ਼ਨ ਦੇਣੀ ਚਾਹੀਦੀ ਹੈ।
ਜੀ। ਜੀ। ਡਾਕਟਰਾਂ ਦੀ ਟੀਮ ਬਾਰੇ ਕੀ ਕਹੋਗੇ?
ਡਾਕਟਰਸ ਦਾ ਜੀ ਦੇਖੋ, ਪੀਜੀਆਈ ਦੇ ਵਿੱਚ ਤਾਂ ਇੱਕ ਸਰਵਿੰਗ ਸੁਸਾਇਟੀ ਹੈ। ਸਾਰੇ ਤਰ੍ਹਾਂ ਦੇ ਡਾਕਟਰ ਵੀ ਵਧੀਆ, ਲੇਕਿਨ ਜੋ ਬਲੱਡ ਡੋਨੇਸ਼ਨ ਦੀ ਜਿਹੜੀ ਟੀਮ ਹੈ, ਸਾਨੂੰ ਕਈ ਵਾਰ ਕਾਲ ਆਉਂਦੀ ਆ, ਕਦੀ ਸ਼ਾਮ ਨੂੰ ਕਾਲ ਆ ਗਈ ਕਿਸੇ ਦੀ 8 ਵਜੇ ਵੀ, 9 ਵਜੇ ਵੀ, ਵੀ ਇੱਕਦਮ ਅਰਜੈਂਟਲੀ ਡਾਕਟਰ ਨੇ 2 ਯੂਨਿਟ, 5 ਯੂਨਿਟ, 10 ਯੂਨਿਟ ਸਾਨੂੰ ਬਲੱਡ ਲਿਖਤਾ ਵੀ ਉਹ ਚਾਹੀਦਾ ਹੈ, ਤੇ ਸਾਡੀ ਇੱਕ ਕਾਲ ਤੇ ਉੱਥੇ ਗੱਲ ਹੁੰਦੀ ਹੈ, ਡਾਕਟਰ ਦਾ ਨਾਮ ਸਾਡੇ ਕੋਲ ਆ ਜਾਂਦਾ ਹੈ, ਲਿਸਟਡ ਹੋ ਜਾਂਦਾ ਹੈ ਕਿ ਤੁਸੀਂ ਉਸ ਬੰਦੇ ਨੂੰ ਜਾ ਕੇ ਤੁਸੀਂ ਮਿਲੋ, ਰੈਫਰੈਂਸ ਤੁਹਾਡਾ ਗਿਆ ਹੁੰਦਾ ਹੈ। ਬੰਦਾ ਸਾਡਾ ਜਾ ਕੇ ਜਦੋਂ ਇਹ ਗੱਲ ਬੋਲਦਾ ਹੈ, ਸਾਡਾ ਪੇਸ਼ੈਂਟ ਕੋਈ ਵੀ, ਵੀ ਫਲਾਣੇ ਡਾਕਟਰ ਸਾਹਿਬ ਦੇ ਰੈਫਰੈਂਸ ਨਾਲ ਆਇਆ, ਤਾਂ ਜਿੰਨੇ ਯੂਨਿਟ ਚਾਹੀਦੇ ਆ ਵੀਰ ਜੀ, ਵਿਦਆਊਟ ਡੋਨੇਸ਼ਨ ਸਾਨੂੰ ਮਿਲਦੇ ਆ। ਇਸ ਤੋਂ ਅੱਛਾ ਮੈਂ ਹੋਰ ਨਹੀਂ ਕਹਿ ਸਕਦਾ। ਜਦੋਂ ਕਿਸੇ ਨੂੰ ਦੁੱਖ ਹੁੰਦਾ ਹੈ ਤੇ ਉਹ ਆਲੇ ਦੁਆਲੇ ਦੇਖਦਾ ਹੈ, ਤਾਂ ਜ਼ਰੂਰਤ ਪੈਂਦੀ ਹੀ ਰਹਿੰਦੀ ਹੈ। ਅਸੀਂ ਤਾਂ ਬਹੁਤ ਛੋਟਾ ਉਪਰਾਲਾ ਕਰਦੇ, ਪਹਿਲੇ ਇੱਕ ਕੈਂਪ ਤੋਂ ਹੁਣ ਅਸੀਂ ਦੋ ਕੈਂਪਾਂ ਤੇ ਆਏ ਹਾਂ ਵੀ ਘੱਟ ਤੋਂ ਘੱਟ ਜੋ ਲਿਆ ਜਾਵੇ ਉਹਦੇ ਨਾਲੋਂ ਜ਼ਿਆਦਾ ਅਸੀਂ ਸੁਸਾਇਟੀ ਨੂੰ ਦਾਨ ਤਾਂ ਕਰੀਏ ਘੱਟ ਤੋਂ ਘੱਟ। ਪਰ ਉਹ ਐਵਰੀ ਟਾਈਮ ਜਿਹੜੀ ਟੀਮ ਹੈ ਸਾਡੀ ਇਹ ਬਲੱਡ ਡੋਨੇਸ਼ਨ ਦੀ, ਇਹ ਸਦਾ ਹੀ ਐਕਟਿਵ ਰਹਿੰਦੀ ਹੈ 24 ਘੰਟੇ ਪੀਜੀਆਈ ਦੇ ਵਿੱਚ। ਜਦੋਂ ਕਿਸੇ ਨੂੰ ਲੋੜ ਪਈ ਹੈ, ਸਾਨੂੰ ਕਦੀ ਵੀ ਮਨਾ ਨਹੀਂ ਹੋਇਆ ਜੀ। ਕੋਈ ਇੱਕ ਚਾਂਸ ਹੋਊਗਾ ਕਿ ਥੋੜਾ ਬਹੁਤ ਲੇਟ ਹੋ ਸਕਦਾ, ਪਰ ਕਦੀ ਅੱਜ ਤੱਕ ਨਹੀਂ ਹੋਇਆ ਕਿ ਸਾਡੇ ਕਿਸੇ ਪੇਸ਼ੈਂਟ ਨੂੰ ਬਲੱਡ ਨਾ ਮਿਲਿਆ ਹੋਵੇ। Without any donation free blood PGI ਵਿੱਚ ਪ੍ਰੋਵਾਈਡ ਹੁੰਦਾ ਸਾਡੀ ਇੱਕ ਕਾਲ ਤੇ। ਜਦੋਂ ਕੁਟੀਆ ਵੱਲੋਂ ਕਾਲ ਜਾਂਦੀ ਹੈ ਤਾਂ ਫ੍ਰੀ ਹੁੰਦਾ।
ਸ਼ੁਕਰੀਆ।
ਸ਼ੁਕਰੀਆ।
ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਗੁਰਿੰਦਰ ਸਿੰਘ ਹੈ ਜੀ।
ਹੋਰ ਠੀਕ ਠਾਕ ਹੈ?
ਵਧੀਆ ਜੀ, ਵਧੀਆ।
ਤੇ ਖੂਨਦਾਨ ਕਰ ਰਹੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਵਾਰ ਕੀਤਾ ਪਹਿਲਾਂ?
ਇਹ ਮਤਲਬ ਸਵਾਮੀ ਜੀ ਦੀ ਕੁਟੀਆ ਜਦੋਂ ਕੈਂਪ ਲੱਗਦਾ, ਹਰ ਸਾਲ ਹੁੰਦਾ, ਵਿੱਚ ਨੂੰ ਕਿਤੇ ਕੈਂਪ ਲੱਗਦਾ, ਇੱਕ ਦੋ ਵਾਰ ਉੱਧਰ ਹੋ ਜਾਂਦਾ।
ਉੱਧਰ ਵੀ ਹੋ ਜਾਂਦਾ।
ਹਾਂਜੀ ਹਾਂਜੀ।
ਯਾਨੀ ਸਾਲ ਦੇ ਵਿੱਚ ਤਿੰਨ ਕੁ ਵਾਰ ਤਾਂ ਹੋ ਹੀ ਜਾਂਦਾ।
ਤਿੰਨ ਵਾਰ ਹੋ ਜਾਂਦਾ ਜੀ, ਹੋ ਜਾਂਦਾ।
ਤਾਂ ਕਿਵੇਂ ਲੱਗਦਾ ਹੈ ਖੂਨਦਾਨ ਕਰਕੇ ਤੁਹਾਨੂੰ?
ਖੂਨਦਾਨ ਕਰਕੇ ਮੈਨੂੰ ਪਹਿਲਾਂ ਨਾ ਮਤਲਬ ਇਹ ਸੋਨੂ ਵੀਰ ਹੈ ਆਪਣੇ ਜਿਹੜੇ ਟਰਸਟ ਦੇ ਇੱਥੇ ਮੈਂਬਰ ਬਣੇ ਆ, ਉਹ ਪਹਿਲਾਂ ਨਹੀਂ ਤਾਂ ਪਹਿਲਾਂ ਡਰ ਹੁੰਦਾ ਸੀਗਾ ਵੀ ਖੂਨਦਾਨ ਤੋਂ ਬਾਅਦ ਕਿਵੇਂ ਹੋਊਗਾ, ਫੀਲ ਹੋਊਗਾ। ਜਦੋਂ ਫਸਟ ਟਾਈਮ ਸਵਾਮੀ ਦੀ ਕੁਟੀਆ 'ਤੇ ਖੂਨਦਾਨ ਦਿੱਤਾ, ਉਸ ਤੋਂ ਬਾਅਦ ਬਿਹਤਰ ਮਹਿਸੂਸ ਹੋਇਆ। ਫਿਰ ਹਰ ਸਾਲ ਰੂਟੀਨ ਬਣ ਗਈ, ਦੋ ਤਿੰਨ ਵਾਰ ਹੋ ਜਾਂਦਾ। ਹਾਂਜੀ।
ਤੇ ਕਿਵੇਂ ਲੱਗਦਾ ਫਿਰ ਬਾਅਦ ਚ ਮਹਿਸੂਸ ਕੀ ਹੁੰਦਾ ਤੁਹਾਨੂੰ?
ਬਾਅਦ 'ਚ ਵਧੀਆ ਮਹਿਸੂਸ ਹੁੰਦਾ, ਜਿਵੇਂ ਹੈਗੀ ਬਾਡੀ ਉੱਦਾਂ ਹੀ ਆ, ਮਤਲਬ ਖੂਨਦਾਨ ਕਰਨਾ ਚਾਹੀਦਾ ਹੈ।
ਕਰਨਾ ਚਾਹੀਦਾ।
ਹਾਂਜੀ ਹਾਂਜੀ।
ਤੇ ਜਦੋਂ ਆਪਾਂ ਨੂੰ ਕਦੇ ਲੋੜ ਪੈਂਦੀ ਹੈ ਫਿਰ?
ਮੈਂ ਉਹੀ ਗੱਲ ਕਰਕੇ ਹਟਿਆ ਹੁਣ ਡਾਕਟਰ ਨਾਲ ਵੀ ਸਾਨੂੰ ਨਾ ਪਿਛਲੇ ਸਾਲ ਖੂਨ ਦੀ ਲੋੜ ਪੈ ਗਈ ਸੀਗੀ।
ਜੀ।
ਪੀਜੀਆਈ ਗਏ ਸੀਗੇ ਅਸੀਂ, ਉੱਥੇ ਸਾਨੂੰ ਖੂਨ ਡੋਨੇਟ ਨਹੀਂ ਦਿੱਤਾ ਗਿਆ। ਉਹ ਫਿਰ ਇਹਨਾਂ ਨੇ ਹੁਣ ਮੈਨੂੰ ਇੱਕ ਸਲਿੱਪ ਦਿੱਤੀ ਹੈ, ਕਹਿੰਦੇ ਵੀ ਆਹ ਦਿਖਾਉਣਾ ਸੀਗਾ ਤੁਸੀਂ। ਅਸੀਂ ਮੁੱਲ 2 ਯੂਨਿਟ ਖੂਨ ਲਿਆ ਚੰਡੀਗੜ੍ਹ ਤੋਂ।
ਅੱਛਾ ਜੀ।
ਉਹ ਫਿਰ ਮੈਂ ਡਾਕਟਰ ਨਾਲ ਉਹੀ ਗੱਲ ਕਰੀ ਆ ਹੁਣ ਵੀ ਜਿਸ ਟਾਈਮ ਸਾਨੂੰ ਲੋੜ ਸੀਗੀ, ਸਾਡਾ ਪੇਸ਼ੈਂਟ ਸੀਰੀਅਸ ਸੀਗਾ, ਵੀ 2 ਯੂਨਿਟ ਖੂਨ ਚਾਹੀਦਾ, ਸਾਨੂੰ ਉੱਥੋਂ ਜਵਾਬ ਮਿਲਿਆ ਸੀਗਾ।
ਜੀ।
ਫਿਰ ਉਹ ਅਸੀਂ ਆਪਣਾ ਪੈਸਿਆਂ ਦਾ ਬਲੱਡ ਲੈ ਕੇ ਆਏ ਸੀਗਾ। ਉਹ ਕਹਿੰਦੇ ਵੀ ਇਹਨਾਂ ਨੂੰ ਸਲਿੱਪ ਦਿੱਤੀ ਆ ਹੁਣ ਵੀ ਅੱਗੇ ਵਾਸਤੇ ਕੋਈ ਇੱਦਾਂ ਦੀ ਦਿੱਕਤ ਆਵੇ ਤਾਂ ਉਹ ਸਲਿੱਪ ਦਿਖਾਉਣੀ ਆ ਤੁਸੀਂ, ਬਲੱਡ ਡੋਨੇਟ ਲੈ ਸਕਦੇ ਹੋ।
ਓਕੇ।
ਹਾਂਜੀ।
Thank you.
ਧੰਨਵਾਦ ਜੀ ਬਹੁਤ ਬਹੁਤ।
ਕੀ ਨਾਮ ਹੈ ਤੁਹਾਡਾ?
ਗੋਵਿੰਦਰ ਸਿੰਘ ਜੀ।
ਇਹ ਪਿੰਡ ਕਿਹੜਾ ਹੈ?
ਨਹੋਲਕਾ ਜੀ।
ਖੂਨਦਾਨ ਪਹਿਲੀ ਵਾਰ ਕਰ ਰਹੇ ਹੋ?
ਹਾਂਜੀ।
ਕੀ ਲੱਗ ਰਿਹਾ ਹੁਣ ਤੁਹਾਨੂੰ?
ਵਧੀਆ ਲੱਗ ਰਿਹਾ ਜੀ ਕੰਮ।
ਵਧੀਆ ਲੱਗ ਰਿਹਾ?
ਹਾਂਜੀ।
ਕੋਈ ਡਰ ਤਾਂ ਨਹੀਂ ਲੱਗ ਰਿਹਾ?
ਨਹੀਂ ਨਹੀਂ।
ਅੱਛਾ, ਤੇ ਪਹਿਲਾਂ ਕਦੇ ਵੀ ਨਹੀਂ ਕਢਾਇਆ ਤੁਸੀਂ?
ਨਹੀਂ ਨਹੀਂ, ਪਹਿਲੀ ਗੱਲ ਕਢਾ ਕੇ ਦੇਖੀ ਜੀ ਐਤਕੀ।
ਤੇ ਜਦੋਂ ਹੁਣ ਤੁਹਾਡੇ ਸੂਈ ਲੱਗੀ ਹੈ, ਕੋਈ ਡਰ ਹੋਇਆ?
ਨਹੀਂ ਜੀ।
ਜਮਾਂ ਹੀ ਨਹੀਂ?
ਨਹੀਂ।
ਤੇ ਹੁਣ ਕੋਈ ਕਮੀ ਹੋ ਰਹੀ ਹੈ ਤੁਹਾਨੂੰ?
ਨਹੀਂ ਨਹੀਂ।
ਠੀਕ ਠਾਕ ਹੈ ਸਾਰਾ?
ਠੀਕ ਠਾਕ ਹੈ ਜੀ।
ਤੇ ਕੀ ਕਹੋਗੇ ਗਾਹਾਂ ਨੂੰ ਵੀ ਖੂਨ ਦੇਣਾ ਚਾਹੀਦਾ?
ਹਾਂਜੀ ਹਾਂਜੀ, ਦੇਣਾ ਚਾਹੀਦਾ, ਦਾਨ ਕਰਨਾ ਚਾਹੀਦਾ।
ਜੀ, thank you. ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਸ਼ਵ ਹੈ ਜੀ।
ਜੀ, ਤੁਸੀਂ ਇਹ ਖੂਨਦਾਨ ਕਰ ਰਹੇ ਹੋ, ਪਹਿਲੀ ਵਾਰ ਕਰ ਰਹੇ ਹੋ?
ਹਾਂਜੀ, ਪਹਿਲੀ ਵਾਰ ਕਰ ਰਹੇ ਹਾਂ।
ਤੇ ਕਿਵੇਂ ਲੱਗ ਰਿਹਾ ਤੁਹਾਨੂੰ ਪਹਿਲੀ ਵਾਰ ਖੂਨਦਾਨ ਕਰਕੇ?
ਪਤਾ ਨਹੀਂ ਜੀ।
ਪਤਾ ਨਹੀਂ। ਕੋਈ ਡਰ ਮਹਿਸੂਸ ਹੋ ਰਿਹਾ?
ਡਰ ਕਾਹਦਾ ਜੀ?
ਅੱਛਾ ਜੀ, ਕੋਈ ਘਬਰਾਹਟ ਤਾਂ ਨਹੀਂ ਹੋ ਰਹੀ?
ਘਬਰਾਹਟ ਨਹੀਂ ਜੀ, ਪਹਿਲੀ ਵਾਰ ਦੇਖ ਰਹੇ ਹਾਂ, ਕਿਵੇਂ ਲੱਗ ਰਿਹਾ ਉਹ ਆਪ ਸਮਝ ਰਹੇ ਹਾਂ।
ਓਕੇ, ਸੋ ਫਿਰ ਅੱਗੇ ਨੂੰ ਕੀ ਕਹੋਗੇ ਵੀ ਖੂਨਦਾਨ ਕਰਨਾ ਚਾਹੀਦਾ?
ਖੂਨਦਾਨ ਕਰਨਾ ਚਾਹੀਦਾ ਜੀ, ਜੇ ਕਿਸੇ ਦੀ ਜਾਨ ਬਚਦੀ ਹੈ ਤਾਂ ਜ਼ਰੂਰ ਬਚਾਉਣੀ ਚਾਹੀਦੀ ਹੈ।
ਜੀ।
ਸਾਰਿਆਂ ਤੋਂ ਬੜਾ ਦਾਨ ਖੂਨਦਾਨ।
ਖੂਨਦਾਨ।
ਠੀਕ ਹੈ ਜੀ।
ਮਹਾਨਦਾਨ।
ਹਾਂਜੀ।
Thank you.
Thank you.
ਕੀ ਨਾਮ ਹੈ ਤੁਹਾਡਾ?
ਰਿਤੇਸ਼ ਮਨਚੰਦਾ ਜੀ।
ਜੀ ਮਨਚੰਦਾ ਜੀ, ਅੱਜ ਖੂਨਦਾਨ ਕਰ ਰਹੇ ਹੋ, ਤੁਸੀਂ ਪਹਿਲਾਂ ਵੀ ਖੂਨਦਾਨ ਕਰਦੇ ਰਹਿੰਦੇ ਆ?
ਹਾਂਜੀ।
ਕਿੰਨੀ ਕੁ ਵਾਰ?
7-8 ਵਾਰ ਕਰ ਚੁੱਕਾ।
7-8 ਵਾਰ ਕਰ ਚੁੱਕੇ ਹੋ।
ਹਾਂਜੀ।
ਉਹ ਜਦੋਂ ਖੂਨਦਾਨ ਕਰਕੇ ਬਾਅਦ ਦੇ ਵਿੱਚ ਤੁਹਾਨੂੰ ਕੀ ਮਹਿਸੂਸ ਹੁੰਦਾ?
ਵਧੀਆ ਮਹਿਸੂਸ ਹੁੰਦਾ ਹੈ, ਚੰਗਾ ਲੱਗਦਾ ਜੀ।
ਅੱਛਾ ਜੀ।
ਕਿਸੇ ਨੂੰ ਕੁਝ ਦੇ ਕੇ ਜਿੱਦਾਂ ਲੱਗਦਾ।
ਕੋਈ ਕਮਜ਼ੋਰੀ ਤਾਂ ਨਹੀਂ ਲੱਗਦੀ?
ਨਾ, ਕਮਜ਼ੋਰੀ ਕੁਛ ਨਹੀਂ।
ਓਕੇ, ਤੇ ਕੀ ਕਹੋਗੇ ਜਿਹੜੇ ਖੂਨਦਾਨ ਨਹੀਂ ਕਰ ਰਹੇ ਉਹਨਾਂ ਨੂੰ?
ਖੂਨਦਾਨ ਕਰਨਾ ਚਾਹੀਦਾ ਸਭ ਨੂੰ।
ਜੀ।
ਇਸ ਚੀਜ਼ ਦੀ ਵੈਲਿਊ ਉੱਥੇ ਪਤਾ ਲੱਗਦੀ ਹਸਪੀਟਲ ਜਿਹਨੂੰ ਲੋੜ ਹੁੰਦੀ ਹੈ, ਜਦ ਜਿਹਨੂੰ ਮਿਲਦਾ ਉਹਨੂੰ ਵੈਲਿਊ ਦਾ ਪਤਾ ਚੱਲਦਾ ਜੀ।
ਜੀ। ਜੀ। ਬਿਲਕੁਲ।
ਸਾਨੂੰ ਦੇ ਕੇ ਸਾਡਾ ਕੁਛ ਨਹੀਂ ਜਾਂਦਾ, ਪਰ ਜਿਹਨੂੰ ਮਿਲਦਾ ਉਹਦੇ ਵਾਸਤੇ ਬਹੁਤ ਕੁਛ ਹੈ, ਕਿਸੇ ਦੀ ਜਾਨ ਬਚ ਸਕਦੀ ਹੈ।
ਜੀ। ਜੀ। ਬਿਲਕੁਲ।
ਸਭ ਨੂੰ ਵੱਧ ਚੜ੍ਹ ਕੇ ਕਰਨਾ ਚਾਹੀਦਾ ਖੂਨਦਾਨ ਜੀ, ਸਾਰਿਆਂ ਨੂੰ ਆਉਣਾ ਚਾਹੀਦਾ ਜੀ।
ਜੀ, ਤੇ ਜਦੋਂ ਆਪਾਂ ਨੂੰ ਲੋੜ ਪਵੇ ਫਿਰ?
ਫਿਰ ਮਿਲ ਜਾਂਦਾ ਜੀ, ਪਰ ਹਾਂਜੀ, ਹੋਸਪਿਟਲ ਵਗੈਰਾ 'ਚ ਹੁੰਦਾ ਖੂਨ ਤੇ।
ਮਿਲ ਜਾਂਦਾ। ਜੀ। ਓਕੇ ਜੀ। ਹੋਰ ਕੀ ਕਹੋਗੇ ਤੁਸੀਂ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ ਉਹ ਨਸ਼ੇ ਵੀ ਕਰਦੇ ਨੇ, ਉਹ ਖੂਨਦਾਨ ਕਰ ਵੀ ਨਹੀਂ ਸਕਦੇ?
ਨਸ਼ਾ ਤਾਂ ਬਹੁਤ ਗਲਤ ਚੀਜ਼ ਹੈ ਜੀ। ਨਸ਼ਾ ਇੱਕ ਵਾਰ ਬੰਦਾ ਕਰ ਲੈਂਦਾ, ਬਾਅਦ 'ਚੋਂ ਪਛਤਾਉਂਦਾ। ਇੱਕ ਨਸ਼ਾ ਉਹਦਾ ਬਹੁਤ ਕੁਛ ਖੋ ਜਾਂਦਾ ਬੰਦੇ ਦਾ। ਨਸ਼ਾ ਛੱਡ ਕੇ ਸਾਰਿਆਂ ਨੂੰ ਖੂਨਦਾਨ ਚੰਗੀ ਚੰਗੀ ਜਗ੍ਹਾ ਜਾਣਾ ਚਾਹੀਦਾ, ਚੰਗੇ ਰਸਤੇ 'ਤੇ ਹੀ।
ਜੀ।
ਖੂਨਦਾਨ, ਅੱਜ ਕੱਲ੍ਹ ਖੂਨ ਸਭ ਦਾ ਗਰਮ ਹੈ ਜੀ। ਲੜਾਈ ਝਗੜੇ 'ਚ ਖੂਨ ਸਾਰੇ ਡੋਲ੍ਹਦੇ ਸੜਕਾਂ 'ਤੇ, ਉਹ ਡੋਲ੍ਹਣ ਨਾਲੋਂ ਆਪਣਾ ਦਾਨ ਕਰੋ, ਕਿਸੇ ਦੇ ਕੰਮ ਆਵੇ।
ਜੀ। ਬਿਲਕੁਲ।
ਹੁਣ ਜੀ ਸੜਕਾਂ 'ਤੇ ਖਿੰਡਿਆ ਹੁੰਦਾ, ਲੜਾਈ ਕਰਦੇ ਖੂਨ ਗਿਰ ਜਾਂਦਾ।
ਜੀ।
ਉਹ ਸਾਰਿਆਂ ਨੂੰ ਦਾਨ ਕਰਨਾ ਚਾਹੀਦਾ ਖੂਨਦਾਨ 'ਚ।
ਜੀ, ਇਹ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਇਹ ਖੂਨਦਾਨ ਚੱਲ ਰਿਹਾ, ਇਹ ਇੱਥੇ ਖੂਨਦਾਨ ਕਰਕੇ ਕਿਵੇਂ ਲੱਗ ਰਿਹਾ?
ਸਵਾਮੀ ਦੀ ਕੁਟੀਆ 'ਚ ਇਹ 14ਵਾਂ ਖੂਨਦਾਨ ਕੈਂਪ ਹੈ ਜੀ। ਹਰ ਸਾਲ ਲੱਗਦਾ ਜੀ, ਮੈਂ ਉਰੇ ਸਪੈਸ਼ਲ ਆਉਂਦਾ ਹਰ ਸਾਲ ਜੀ। ਅਤੇ ਮੇਰੇ ਮੰਮੀ ਡੈਡੀ ਦੇ ਗੁਰੂ ਜੀ ਹੈ ਜੀ ਸਵਾਮੀ ਦੇ। ਮੈਨੂੰ ਉਰੇ ਬਹੁਤ ਚੰਗਾ ਲੱਗਦਾ ਉਰੇ ਆਉਣਾ ਜੀ। ਮੇਰੇ ਫਾਦਰ ਸਾਹਿਬ ਸ਼੍ਰੀ ਬਲਦੇਵ ਰਾਜ ਮਨਚੰਦਾ ਜੀ ਉਰੇ ਡੇਲੀ ਆਉਂਦੇ ਸੀ, ਬਿਨਾਂ ਆਗੇ ਬਿਨਾਂ ਕੋਈ ਛੁੱਟੀ, ਕੋਈ ਤਿਉਹਾਰ ਕੁਛ ਵੀ ਹੋਵੇ, ਸ਼ਾਮ ਨੂੰ ਉਰੇ ਜ਼ਰੂਰ ਆਉਂਦੇ ਸੀ ਉਹ ਸਵਾਮੀ ਦੇ ਉਰੇ। ਤਾਂ ਮੈਨੂੰ ਉਹਨਾਂ ਤੋਂ ਪ੍ਰੇਰਨਾ ਮਿਲੀ ਕਿ ਉਰੇ ਆਉਣਾ ਚਾਹੀਦਾ, ਅੱਗੇ ਆਉਂਦੇ ਹੁਣ ਅਸੀਂ ਵੀ। ਬਾਕੀ ਉਰੇ ਖੂਨਦਾਨ ਕੈਂਪ ਲੱਗਦਾ, ਉਰੇ ਹਰ ਸਾਲ ਅਸੀਂ ਆਈਦਾ ਜੀ। ਮੈਂ ਜ਼ਿਆਦਾਤਰ ਉਰੇ ਖੂਨਦਾਨ ਕਰਨ ਆਉਂਦਾ ਜੀ ਇਸ ਕੈਂਪ ਦੇ ਅੰਦਰ। ਬੋਲ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ ਹੋ। ਸ਼ੁਕਰੀਆ।
ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ। ਸੋ ਅੱਜ ਆਪਾਂ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਬੈਠੇ ਹੋ, ਇਹ ਕੈਂਪ ਲਗਾਇਆ ਗਿਆ। ਹਰ ਸਾਲ ਇਹ ਟਰਸਟ ਦੇ ਵੱਲੋਂ ਕੈਂਪ ਲਗਾਇਆ ਜਾਂਦਾ ਹੈ ਤੇ ਅੱਜ ਤੁਸੀਂ ਇੱਥੇ ਸ਼ਿਰਕਤ ਕੀਤੀ ਹੈ। ਇਹ ਟੀਮ ਬਾਰੇ ਦੱਸਿਓ ਆਪਣੀ, ਕਿੱਥੋਂ ਆਈ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਹਰਸ਼ਿਤਾ ਅਗਰਵਾਲ ਹੈ, ਮੇਰਾ ਨਾਮ ਡਾਕਟਰ ਹਰਸ਼ਿਤਾ ਅਗਰਵਾਲ ਹੈ ਜੀ। ਮੈਂ PGI Chandigarh ਤੋਂ ਆਈ ਹਾਂ। ਸਾਡੀ ਟੀਮ ਜਿਹੜੀ ਆਈ ਹੈ ਬਲੱਡ ਬੈਂਕ ਚੰਡੀਗੜ੍ਹ PGI ਤੋਂ ਆਈ ਹੈਗੀ ਹੈ ਜੀ। ਤੇ ਆਪਾਂ ਧੰਨਵਾਦੀ ਹਾਂ ਜੀ ਤੁਹਾਡਾ ਬਹੁਤ ਬਹੁਤ, ਤੁਹਾਡੇ ਟਰਸਟ ਦਾ, ਕਿ ਜੇ ਤੁਸੀਂ ਲਾਈਕ ਤੁਸੀਂ ਸਾਨੂੰ ਇੰਨੇ ਵਧੀਆ ਡੋਨਰਸ ਪ੍ਰੋਵਾਈਡ ਕੀਤੇ। ਸਾਨੂੰ ਲਾਈਕ ਵਧੀਆ ਲੱਗ ਰਿਹਾ ਰਿਸਪੌਂਸ ਇੱਧਰ, ਬੜ੍ਹ ਚੜ੍ਹ ਕੇ ਮੋਟੀਵੇਟ ਹੋ ਕੇ ਤੁਹਾਡੇ ਜਿਹੜੇ ਡੋਨਰਸ ਨੇ, ਮੇਲ ਡੋਨਰਸ, ਉਹ ਆਲਰੇਡੀ ਕਾਫੀ ਸੈਲਫ ਮੋਟੀਵੇਟਡ, ਇਹਨਾਂ ਨੂੰ ਪਤਾ ਹੈਗਾ ਇੰਪੋਰਟੈਂਸ ਕੀ ਹੈ ਬਲੱਡ ਡੋਨੇਸ਼ਨ ਦੀ, ਤੇ ਅੱਗੇ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਤੇ ਜਿੰਨਾ ਵੀ ਸਾਡਾ ਬਲੱਡ ਯੂਨਿਟ ਅੱਜ ਇਕੱਠਾ ਹੁੰਦਾ ਹੈ, ਉਹ ਡੈਫੀਨੇਟਲੀ ਜਿਹੜੇ ਸਾਡੇ ਮਰੀਜ਼ PGI 'ਚ ਲੋੜਵੰਦ ਮਰੀਜ਼ ਨੇ, ਉਹਨਾਂ ਨੂੰ ਬਹੁਤ ਬਹੁਤ ਮਦਦ ਮਿਲੂਗੀ।
ਤਾਂ ਉਹੀ ਹੈ ਕਿ we are really thankful for this thing ਕਿ ਤੁਸੀਂ ਸਾਨੂੰ ਹਿੱਸਾ ਬਣਾਇਆ।
ਜੀ ਜੀ ਇਹ ਕਿੰਨੀ ਦੇਰ ਰੱਖਿਆ ਜਾ ਸਕਦਾ ਜਿਹੜਾ ਖੂਨ ਹੈ?
Thank you so much for that. ਇਹ ਜਿਹੜਾ ਸਾਡਾ ਖੂਨ ਹੈ ਜੀ, ਆਪਾਂ ਖੂਨ ਕੱਢਣ ਸਰੀਰ ਤੋਂ ਨਿਕਲਣ ਤੋਂ ਬਾਅਦ ਇਹ 4 ਤੋਂ 6 ਘੰਟੇ ਦੇ ਅੰਦਰ ਅੰਦਰ ਵਿੱਚ ਜਿਹੜੀ ਸਾਡੀ ਬਲੱਡ ਬੈਂਕ ਦੀ ਲੈਬੋਰਟਰੀ ਹੈ, ਜਿੱਦਾਂ ਇਹ ਸੈਪਰੇਟ ਹੁੰਦਾ ਹੈ, ਜਿਹੜਾ ਇੱਕ ਯੂਨਿਟ ਹੁੰਦਾ ਹੈ ਖੂਨ ਦਾ, ਉਹ ਤਿੰਨ ਪਾਰਟ 'ਚ ਡਿਵਾਈਡ, ਤਿੰਨ ਕੰਪੋਨੈਂਟਸ 'ਚ ਡਿਵਾਈਡ ਹੁੰਦਾ ਹੈ। ਜਿੱਦਾਂ ਕਿ ਜਿਹੜਾ ਲਾਲ ਵਾਲੇ RBC, red blood cells, ਉਹ ਵੱਖ ਕਰ ਲਏ ਜਾਂਦੇ ਨੇ, ਪਲੇਟਲੇਟਸ ਤੇ ਪੀਲਾ ਵਾਲਾ ਭਾਗ ਜਿਹੜਾ ਹੁੰਦਾ ਹੈ, ਉਹਨੂੰ ਜੋ ਪਲਾਜ਼ਮਾ ਕਹਿੰਦੇ ਆਪਾਂ। ਤੇ ਜਿਹੜਾ ਇੱਕ ਵੀ ਜੇ ਉਹੀ ਤਾਂ ਆਪਾਂ ਕਹਿੰਦੇ ਨੇ ਕਿ ਜਿਹੜਾ ਇੱਕ ਖੂਨਦਾਨ ਤੁਸੀਂ ਕਰਦੇ ਹੈਗੇ, ਉਹ ਤਿੰਨ ਜਾਨਾਂ ਨੂੰ ਬਚਾਉਂਦਾ ਹੈ, because ਜਿਹੜਾ ਇੱਕ ਬਲੱਡ ਯੂਨਿਟ ਹੈ, ਉਹ ਤਿੰਨ ਪਾਰਟਸ, ਤਿੰਨ ਕੰਪੋਨੈਂਟਸ ਸੈਪਰੇਟ ਹੁੰਦਾ ਹੈ। ਤਾਂ ਇਹਨੂੰ ਸੈਪਰੇਟ ਕਰਨ ਵਾਸਤੇ ਆਪਾਂ ਜਿਹੜਾ ਬਲੱਡ ਆਪਾਂ ਕਲੈਕਟ ਕਰਦੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ 4 ਘੰਟੇ ਦੇ ਅੰਦਰ ਅੰਦਰ ਆਪਾਂ ਆਪਣੀ ਲੈਬੋਰਟਰੀ 'ਚ ਇਹਨੂੰ ਟਰਾਂਸਪੋਰਟ ਕਰ ਦਈਏ, ਤਾਂ ਕਿ ਇਹ ਸਮੇਂ ਰਹਿੰਦੇ ਹੀ ਦੇ ਵਿੱਚ ਵਿੱਚ ਸੈਪਰੇਟ ਹੋ ਜਾਵੇ ਤੇ ਤਿਆਰ ਕੀਤਾ ਜਾ ਸਕੇ ਟਾਈਮਲੀ।
ਜੀ, ਸੋ ਬਲੱਡ ਜਿਸ ਵਿਅਕਤੀ ਦਾ ਲਿਆ ਜਾਂਦਾ, ਉਹਦੇ ਕੀ ਕੀ ਮਤਲਬ ਕਿ ਉਹਦਾ ਦੇਖਿਆ ਜਾਂਦਾ?
ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਸਾਡੀ ਜਿਹੜੀ ਏਜ ਲਿਮਿਟ ਹੁੰਦੀ ਹੈ, ਉਹ 18 ਤੋਂ 60 ਸਾਲ ਦੀ ਹੁੰਦੀ ਹੈਗੀ ਹੈ। ਆਪਾਂ 65 ਸਾਲ ਤੋਂ ਵੀ ਤੱਕ ਐਕਸਟੈਂਡ ਕਰ ਲੈਂਦੇ ਨੇ, ਪਰ ਉਹਦੀ ਡਿਫਰੈਂਟ ਕੰਡੀਸ਼ਨ ਹੁੰਦੀ ਹੈ ਕਿ 60 ਸਾਲ ਤੋਂ ਬਾਅਦ ਤੁਹਾਡੀ ਜਿਹੜੀ ਇੱਕ ਹਰ ਸਾਲ ਇੱਕ ਡੋਨੇਸ਼ਨ ਸ਼ੋ ਹੁੰਦੀ ਹੈ, ਤਾਂ ਤੁਸੀਂ 65 ਸਾਲ ਤੱਕ ਵੀ ਕਰ ਸਕਦੇ ਹੋ, but minimum age is 18 years, ਕਿਉਂਕਿ ਸਾਨੂੰ ਕੰਸੈਂਟ, ਤੁਸੀਂ ਜਿਹੜੇ ਡੋਨਰਸ ਹੈ, ਇਹ ਸਾਨੂੰ ਕੰਸੈਂਟ ਦਿੰਦੇ ਨੇ ਕਿ ਆਪਾਂ ਖੂਨ ਆਪਣੇ ਇੱਛਾ ਨਾਲ ਡੋਨੇਟ ਕਰ ਰਹੇ ਨੇ। ਤਾਂ ਇੰਡੀਆ ਜਿੱਦਾਂ ਸਾਡੀ ਲੀਗਲ ਏਜ ਆਫ ਕੰਸੈਂਟ ਹੁੰਦੀ ਹੈ, ਉਹ 18 ਸਾਲ ਦੀ ਹੁੰਦੀ ਹੈ, ਤੇ 18 to 65 is the age criteria. ਉਹ ਤੋਂ ਬਾਅਦ ਸਾਡਾ ਜਿਹੜਾ ਵਜ਼ਨ ਹੈ, 45 ਕਿਲੋ ਤੋਂ ਉੱਤੇ ਹੋਣਾ ਚਾਹੀਦਾ ਹੈ ਖੂਨਦਾਨ ਕਰਨ ਵਾਸਤੇ, ਤੇ ਜਿਹੜਾ HB ਹੈ, ਹੀਮੋਗਲੋਬਿਨ ਮੇਨਲੀ, ਉਹ 12.5 ਤੋਂ ਉੱਤੇ ਹੋਣਾ ਚਾਹੀਦਾ ਹੈ। ਇਹ ਤਿੰਨ ਕ੍ਰਾਈਟੇਰੀਆ ਜਿਹੜਾ ਜਿਹੜਾ ਡੋਨਰ ਮੀਟ ਕਰਦਾ ਹੈ, ਉਹ ਤੋਂ ਬਾਅਦ ਸਾਡੇ ਕੋਲ ਰਜਿਸਟ੍ਰੇਸ਼ਨ ਕਰਾ ਕੇ ਸਾਡੇ ਕੋਲ ਆਉਂਦਾ ਹੈ, ਸਕਰੀਨਿੰਗ ਕਰਾਉਂਦਾ ਹੈ, ਆਪਾਂ ਚੈੱਕਅਪ ਕਰਦੇ ਨੇ, ਉਹ ਸਾਰੇ ਕ੍ਰਾਈਟੇਰੀਆ ਚੈੱਕ ਕਰਦੇ ਨੇ ਤੇ ਮੈਡੀਕਲੀ ਜੇ ਸਾਨੂੰ ਫਿਟ ਲੱਗਦਾ ਹੈ ਤਾਂ ਆਪਾਂ ਖੂਨਦਾਨ ਲੈਂਦੇ ਨੇ।
ਜੀ, ਜਿਨ੍ਹਾਂ ਨੇ ਅੱਜ ਤੱਕ ਖੂਨਦਾਨ ਨਹੀਂ ਕੀਤਾ, ਉਹਨਾਂ ਨੂੰ ਕੀ ਕਹੋਗੇ ਖੂਨ?
ਮੈਂ ਉਹਨਾਂ ਨੂੰ ਕਹੂੰਗੀ ਕਿ ਜੀ ਅੱਗੇ ਆਓ, ਵੱਧ ਕੇ ਅੱਗੇ ਵੱਧ ਚੜ੍ਹ ਕੇ ਹਿੱਸਾ ਲਓ। ਦੇਖੋ, ਜਿਹੜਾ ਤੁਸੀਂ ਕਹਿੰਦੇ ਨਾ ਕਿ ਮੰਦਿਰ ਗੁਰਦੁਆਰਾ 'ਚ ਜਾ ਕੇ ਜੋ ਆਪਾਂ ਮਸਜਿਦਾਂ 'ਚ ਕਰਦੇ ਹਾਂ ਦਾਨ, ਉਹ ਤਾਂ ਹੈ, ਇਹ ਤਾਂ ਪਰਮਾਤਮਾ ਦੀ ਹੈ ਨਾ ਵਾਸਤੇ ਜੋ ਵੀ ਤੁਸੀਂ ਦਾਨ ਪੁੰਨ ਕਰਕੇ ਆਉਂਦੇ, ਉਹ ਹੈਗਾ ਹੈ। ਪਰ ਜਿਹੜਾ ਖੂਨਦਾਨ ਹੈ, ਉਹ ਮਹਾਦਾਨ, ਉਹ ਲਿਟਰਲੀ ਤੁਸੀਂ ਮਨੁੱਖਤਾ ਦੀ ਸੇਵਾ ਕਰ ਰਹੇ ਨੇ ਡਾਇਰੈਕਟਲੀ। ਤੁਸੀਂ ਦੇਖੋ, ਸਾਡੇ ਹਸਪਤਾਲਾਂ 'ਚ ਕਿੰਨੇ ਲੋੜਵੰਦ ਮਰੀਜ਼, ਪ੍ਰੈਗਨੈਂਟ ਲੇਡੀਜ਼, ਕੈਂਸਰ ਦੇ ਪੇਸ਼ੈਂਟ, ਥੈਲੇਸੀਮੀਆ ਦੇ ਜਿਹੜੇ ਬੱਚੇ, ਜਿਹਨੂੰ ਹਰ ਮਹੀਨੇ ਹਰ ਇੱਕ ਇੱਕ ਦਿਨ ਤੇ ਖੂਨ ਚਾਹੀਦਾ ਹੁੰਦਾ ਹੈ, ਉਹਨਾਂ ਦੇ ਵਾਸਤੇ ਤੁਸੀਂ you are not less than a hero, ਹੈ ਨਾ? ਤਾਂ ਉਹੀ ਹੈ ਕਿ ਅੱਗੇ ਵੱਧ ਕੇ ਆਓ। ਨਾਲ ਪੇਸ਼ੈਂਟ ਦਾ ਤੁਸੀਂ ਜਿਹੜਾ ਕਰ ਰਹੇ ਹੋ ਭਲਾ, ਉਹ ਤਾਂ ਕਰ ਹੀ ਰਹੇ ਹੋ, ਆਪਣੇ ਸਰੀਰ ਉੱਤੇ ਵੀ ਤੁਸੀਂ ਕਰ ਰਹੇ ਹੋ, ਉਹਦੇ ਵਾਸਤੇ ਵੀ ਤੁਸੀਂ ਕੁਛ ਬੈਸਟ ਕਰ ਰਹੇ ਹੋ, ਕਿਉਂਕਿ ਜਿੱਦਾਂ ਤੁਸੀਂ ਖੂਨਦਾਨ ਕਰਦੇ ਹੋ, ਉਹਦੇ ਨਾਲ ਦੀ ਨਾਲ ਤੁਹਾਡਾ ਖੂਨ ਇਹ ਰੀਫਰੈਸ਼ ਹੋ ਜਾਂਦਾ ਹੈ, ਹੈਲਦੀ ਰੈੱਡ ਬਲੱਡ ਸੈਲਸ ਬਣਦੇ ਨੇ ਤੇ ਜਿਹੜੇ ਕਾਫੀ ਬਿਮਾਰੀਆਂ, ਜਿੱਦਾਂ ਕਿ ਤੁਹਾਡਾ ਕੋਲੈਸਟਰੋਲ ਦਾ, BP ਦੀ ਬਿਮਾਰੀ, ਕੈਂਸਰ ਦੇ ਨਾਲ ਤੁਹਾਡਾ ਆਪ ਦਾ ਵੀ ਬਚਾਅ ਹੁੰਦਾ ਹੈ। ਤਾਂ ਅੱਗੇ ਤੋਂ ਅੱਗੇ ਵੱਧ ਕੇ ਆਓ ਤੇ ਖੂਨਦਾਨ ਕਰੋ।
ਧੰਨਵਾਦ ਜੀ, thank you so much ਜੀ, ਧੰਨਵਾਦ।
ਦਰਸ਼ਨ ਜੀ, ਪਹਿਲਾਂ ਤਾਂ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਜੈ।
स्वामी जी महाराज की जय।
ਤੋ ਇਹ 14ਵਾਂ ਜੋ ਵਿਸ਼ਾਲ ਖੂਨਦਾਨ ਕੈਂਪ ਕੁਟੀਆ ਦੇ ਵਿੱਚ ਲੱਗਿਆ ਹੋਇਆ, ਕੀ ਕਹੋਗੇ ਤੁਸੀਂ?
देखो जी, मैं तो यही कहूँगा कि हर साल यहाँ पर कैंप, खूनदान कैंप लगता है और लोग बड़ी श्रद्धा से यहाँ पे आते हैं।
ਜੀ।
और जब वो आते हैं, उनको प्रेरणा मिलती है कि हम यहाँ पर भी आकर खूनदान कैंप स्वामी जी के लगा हुआ है, इसलिए खूनदान हम दें और ऐसे ही खूनदान कैंप चलता रहे हमारा।
ਹੈਪੀ ਵਰਮਾ ਜੀ, ਖੂਨਦਾਨ ਕੈਂਪ ਚੱਲ ਰਿਹਾ, ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ ਤੇ ਇੱਕ ਬੜੀ ਇਹ ਅਹਿਮ ਗੱਲ ਹੈ ਕਿ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਇਹ ਕੈਂਪ ਲੱਗਿਆ ਹੋਇਆ ਤੇ ਕਈ ਜੋ ਸਤਿਗੁਰ ਸਵਾਮੀ ਜੀ ਮਹਾਰਾਜ ਦੇ ਭਗਤ ਨੇ, ਉਹ ਸਪੈਸ਼ਲ ਇੱਥੇ ਖੂਨਦਾਨ ਕਰਨ ਦੇ ਲਈ ਆਉਂਦੇ।
ਦੇਖੋ ਧੀਮਾਨ ਸਾਹਿਬ, ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜੋ ਇੱਥੇ ਦਾ ਵਾਤਾਵਰਣ ਹੈ, ਇਸ ਕੁਟੀਆ ਦਾ ਵਾਤਾਵਰਣ ਹੈ, ਉਸ ਨੂੰ ਅਸੀਂ ਦਰਸਾਇਆ ਨਹੀਂ ਜਾ ਸਕਦਾ। ਉਸ ਨੂੰ ਸਿਰਫ ਮਹਿਸੂਸ ਕਰ ਸਕਦੇ ਹਾਂ ਵੀ ਇਸ ਕੁਟੀਆ ਦੇ ਵਿੱਚ, ਇਸ ਏਰੀਏ ਦੇ ਵਿੱਚ, ਇਸ ਡੇਰੇ ਦੇ ਵਿੱਚ ਜੋ ਉਹਨਾਂ ਨੇ ਤਪ ਕਰਿਆ ਹੋਇਆ, ਜੋ ਉਹਨਾਂ ਨੇ ਤਪੱਸਿਆ ਕਰੀ ਹੋਈ ਹੈ, ਜੋ ਉਹਨਾਂ ਨੇ ਕਹਿੰਦੇ ਆ ਨਾ ਕਿ ਜਿਸ ਜਗ੍ਹਾ ਤੇ ਕੋਈ ਵੀ ਫਕੀਰ ਬੈਠ ਕੇ ਬੰਦਗੀ ਕਰਦਾ ਹੈ, ਉਸ ਜਗ੍ਹਾ ਤਾਂ ਪਵਿੱਤਰ ਹੋ ਜਾਂਦੀ ਹੈ, ਉਹ ਜਗ੍ਹਾ ਅਮਰ ਹੋ ਜਾਂਦੀ ਹੈ। ਉੱਥੇ ਨੂੰ ਨਿਕਲਣ ਵਾਲੇ ਜੀਵ ਜੰਤੂ ਵੀ ਅਮਰ ਹੋ ਜਾਂਦੇ ਹੈ। ਅਸੀਂ ਤਾਂ ਫਿਰ ਇਨਸਾਨ ਹੈ, ਉਹਨਾਂ ਦੀ ਸ਼ਰਨ ਦੇ ਵਿੱਚ ਆਏ ਹਾਂ, ਕਿਉਂਕਿ ਅੱਜ ਜੋ 14ਵਾਂ ਖੂਨਦਾਨ ਵਿਸ਼ਾਲ ਕੈਂਪ ਲੱਗਿਆ ਹੈ, ਹਰ ਸਾਲ ਇਹ ਲੱਗ ਰਿਹਾ ਹੈ, 14 ਸਾਲ ਹੋ ਗਏ ਹੈ ਇਸ ਨੂੰ, ਖੂਨਦਾਨ ਕੈਂਪ ਨੂੰ। ਔਰ ਮੈਂ ਧੀਮਾਨ ਸਾਹਿਬ ਤੁਹਾਡੇ ਚੈਨਲ ਰਾਹੀਂ ਇੱਕ ਵਾਰੀ ਫੇਰ ਅਪੀਲ ਕਰਨਾ ਚਾਹੂੰਗਾ ਕਿ ਅੱਜ ਤਕਰੀਬਨ 2-3 ਘੰਟੇ ਹੋਰ ਹੈ, ਜਿਸ ਵੀ ਸ਼ਖਸ ਨੇ ਇਹ ਖੂਨਦਾਨ ਕਰਨਾ ਹੈ ਆਪਣਾ, ਇਸ ਕੈਂਪ ਦੇ ਵਿੱਚ ਆਓ। ਔਰ ਇਹ ਖੂਨ ਨੂੰ ਇਹ ਨਾ ਸਮਝੋ ਵੀ ਤੁਹਾਡਾ ਇਹ ਖੂਨ ਲੈ ਕੇ ਵਿਅਰਥ ਜਾਊਗਾ। ਚੰਡੀਗੜ੍ਹ ਦੀ ਟੀਮ ਆਈ ਹੋਈ ਹੈ। ਦੇਖੋ, ਇਸ ਖੂਨ ਦੇ ਨਾਲ ਕਿਸੇ ਬੱਚੇ ਦੀ ਜਾਨ ਵੀ ਬਚਣੀ ਹੈ, ਕਿਸੇ ਬਜ਼ੁਰਗ ਦੀ ਵੀ ਬਚਣੀ ਹੈ। ਜੋ ਸਾਡੇ ਕਹਿੰਦੇ ਨਾ ਵੀ ਸੋਲਜਰ ਬਾਰਡਰਾਂ ਤੇ ਹੈ, ਉਹਨਾਂ ਦੀਆਂ ਵੀ ਜਾਨਾਂ ਬਚਣੀਆਂ ਇਸ ਦੇ ਨਾਲ। ਔਰ ਇਹ ਸੰਸਥਾ ਹੈ ਜੋ ਸਾਡੇ ਸਵਾਮੀ ਜੀ ਮਹਾਰਾਜ ਦੀ, ਅੱਜ ਤੱਕ ਕਦੇ ਵੀ ਕਿਸੇ ਵੀ ਪ੍ਰੋਗਰਾਮ ਦੇ ਲਈ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ ਕਦੇ ਇਹਨਾਂ ਨੇ ਪਰਚੀ ਨਹੀਂ ਕੱਟੀ ਕਿ ਅਸੀਂ ਇਹ ਪ੍ਰੋਗਰਾਮ ਕਰਾ ਰਹੇ ਹਾਂ। ਲੋਕਾਂ ਦੀ ਸ਼ਰਧਾ ਭਾਵਨਾ ਇੱਥੇ ਆਪਣੇ ਆਪ ਹੈ ਔਰ ਆਪਣੇ ਆਪ ਜੋ ਵੀ ਚਾਹੀਦਾ ਹੈ ਇਸ ਡੇਰੇ ਦੇ ਵਿੱਚ ਕਦੇ ਇਹ ਨਹੀਂ ਕਿਹਾ ਵੀ ਸਾਨੂੰ ਘਾਟਾ ਪੈ ਗਿਆ। ਹੋਰ ਸੰਸਥਾਵਾਂ ਕਹਿੰਦੀਆਂ ਵੀ ਸਾਨੂੰ ਆਹ ਘਟ ਗਿਆ, ਸਾਨੂੰ ਆਹ ਵੱਧ ਗਿਆ, ਪਰ ਇੱਥੇ ਅੱਜ ਤੱਕ ਨਹੀਂ ਹੋਇਆ, ਕਿਉਂਕਿ ਸਾਡੇ ਨਾਲ ਸੀਨੀਅਰ ਬੈਠੇ ਆ। ਇਹਨਾਂ ਨੂੰ ਤਾਂ ਅਸੀਂ ਦੇਖ ਰਹੇ ਜੇ ਛੋਟੇ ਛੋਟੇ ਤੇ ਇਹ ਤਾਂ ਜੱਦੇ ਸਵਾਮੀ ਜੀ ਦੇ ਨਾਲ ਹੈ, ਪਰ ਅਸੀਂ ਵੀ ਸਵਾਮੀ ਜੀ ਦੇ ਪਿੱਛੇ ਪਿੱਛੇ ਚੱਲੇ ਹੋਏ ਆ। ਸਾਡੇ ਮਾਂ-ਬਾਪ ਕਹਿੰਦੇ ਹੁੰਦੇ ਸੀ ਵੀ ਸਵਾਮੀ ਜੀ ਅੱਗੇ ਸਿਰ ਨਹੀਂ ਚੁੱਕਣਾ ਹੈਗਾ, ਵੀ ਜਿੱਥੇ ਨੂੰ ਉਹ ਲੰਘਦੇ ਆ ਤੁਸੀਂ ਉਹਨਾਂ ਦੇ ਪੈਰਾਂ ਕੰਨੀ ਦੇਖਣਾ ਵੀ ਉੱਪਰ ਨਹੀਂ ਦੇਖਣਾ। ਇਹ ਗੱਲ ਸਹੀ ਹੈ ਅੰਕਲ ਜੀ?
ਸਾਡੇ ਮਾਂ-ਬਾਪ ਤਾਂ ਇਹੀ ਕਹਿੰਦੇ ਤੇ ਜੀ ਵੀ ਉਹਨਾਂ ਦੇ, ਤੁਸੀਂ ਇਹ ਦੇਖੋ ਵੀ ਸਾਡੇ ਭਾਗ ਕਿਹੋ ਜਿਹੇ, ਕਿੰਨੇ ਸੋਹਣੇ ਭਾਗ ਹੈ ਸਾਡੇ, ਕਿੰਨੇ ਵਧੀਆ ਸਾਡਾ ਹੋਇਆ ਕਿ ਇਸ ਕੁਰਾਲੀ ਦੇ ਵਿੱਚ ਅਸੀਂ ਜਨਮ ਲਿਆ, ਜਿੱਥੇ ਸਵਾਮੀ ਜੀ ਮਹਾਰਾਜ, ਬੁੱਧਗੀਰ ਜੀ ਮਹਾਰਾਜ ਨੇ ਜਨਮ ਲਿਆ। ਔਰ ਜਨਮ ਦਾ ਮਤਲਬ ਇਹ ਨਹੀਂ ਕਿ ਉਹਨਾਂ ਦਾ ਇੱਥੇ ਜਨਮ ਹੋਇਆ, ਕਿਉਂਕਿ ਜਿਸ ਡੇਰੇ ਦੇ ਵਿੱਚ, ਜਿਸ ਸੰਸਥਾ ਦੇ ਵਿੱਚ ਉਹ ਬੈਠੇ ਆ, ਉਹ ਜਨਮੇ ਹੋ ਜਾਂਦਾ ਹੈ। ਔਰ ਅੱਜ ਦਾ ਜੋ ਦਿਨ ਹੈ ਇੱਥੇ, ਇਹ ਖੂਨਦਾਨ ਦਾ ਕੈਂਪ ਦਾ ਦਿਨ ਹੈ। ਔਰ ਦੇਖੋ ਤੁਸੀਂ, ਰੌਣਕਾਂ ਲੱਗੀਆਂ ਪਈਆਂ ਇਸ ਵਿਹੜੇ ਦੇ ਵਿੱਚ, ਕਿਉਂਕਿ ਸਵਾਮੀ ਜੀ ਮਹਾਰਾਜ ਦਾ ਜੋ ਇਹ ਪਵਿੱਤਰ ਸਥਾਨ ਹੈ, ਇਸ ਦੀ ਵਰਲਡ ਦੇ ਵਿੱਚ ਕਿਤੇ ਕੋਈ ਬਰਾਬਰੀ ਨਹੀਂ ਕਰ ਸਕਦਾ। ਇੱਥੇ ਸਾਕਸ਼ਾਤ ਭਗਵਾਨ ਯਾਨੀ ਸ਼ਿਵ, ਬ੍ਰਹਮਾ, ਵਿਸ਼ਨੂੰ ਇੱਥੇ, ਕਿਉਂਕਿ ਇਸ ਡੇਰੇ ਦੀ ਜੋ ਸਥਾਪਨਾ ਕਰੀ ਸੀ ਮਹਾਰਾਜ ਸਾਲਗ੍ਰਾਮ ਜੀ ਨੇ ਕਰੀ ਸੀ। ਉਸ ਤੋਂ ਬਾਅਦ ਇੱਥੇ ਸਵਾਮੀ ਜੀ ਮਹਾਰਾਜ ਨੇ ਆ ਕੇ ਇਸ ਡੇਰੇ ਨੂੰ, ਜੋ ਕਹਿੰਦੇ ਆ ਨਾ ਕਿ ਇਸ ਡੇਰੇ ਦੇ ਵਿੱਚ ਰੂਹ ਜਾਨ ਪਾਈ ਹੈ, ਉਹ ਸਵਾਮੀ ਜੀ ਮਹਾਰਾਜ ਨੇ ਪਾਈ ਹੈ। ਔਰ ਮੈਂ ਤਾਂ ਇਹੀ ਕਹੂੰਗਾ, ਅੱਜ ਕੱਲ੍ਹ ਦੇ ਜੋ ਬੱਚੇ ਹੈ, ਸਵੇਰੇ ਸ਼ਾਮ ਤਾਂ ਇੱਥੇ ਜ਼ਰੂਰ ਆਓ, ਤਾਂ ਕਿ ਇੱਥੇ ਜੋ ਆਪਣੇ ਸਵਾਮੀ ਜੀ ਮਹਾਰਾਜ ਦੀ ਜੋ ਉਹਨਾਂ ਨੇ ਇੱਥੇ ਤਪ ਕੀਤਾ ਹੋਇਆ ਹੈ, ਉਹਦਾ ਜੇ ਤੁਹਾਨੂੰ ਬਾਲ ਸਮਾਨ ਵੀ ਥੋੜ੍ਹਾ ਬਹੁਤਾ ਅੰਸ਼ ਮਿਲ ਜਾਵੇ ਤਾਂ ਆਪਣਾ ਜੀਵਨ ਸਫਲ ਸਮਝੋ ਵੀ ਤੁਸੀਂ ਇਸ ਜੀਵਨ ਦੇ ਵਿੱਚ ਆ ਕੇ ਤੁਸੀਂ ਕੁਛ ਨਾ ਕੁਛ ਕੀਤਾ ਹੈ। ਔਰ ਬਾਕੀ ਤੁਹਾਨੂੰ ਪਤਾ ਹੀ ਹੈ ਧੀਮਾਨ ਸਾਹਿਬ ਕਿ ਇਸ ਡੇਰੇ ਦੇ ਬਾਰੇ ਹਰ ਸਾਲ ਖੂਨਦਾਨ ਕੈਂਪ ਨਹੀਂ, ਦੋ ਤਾਂ ਵੱਡੇ ਵਿਸ਼ਾਲ ਲੰਗਰ ਲਗਾਏ ਜਾਂਦੇ ਆ। ਉਹਦੇ ਵਿੱਚ ਵੀ ਅੱਜ ਤੱਕ ਇਹਨਾਂ ਨੇ ਕਦੇ ਨਹੀਂ ਕਿਹਾ ਵੀ ਅਸੀਂ ਕਿਸੇ ਦੀ ਪਰਚੀ ਕੱਟਣੀ ਹੈ, ਨੋ। ਔਰ ਫਿਰ ਜਿਹੜੀਆਂ ਨਾਈਟ ਦੇ ਪ੍ਰੋਗਰਾਮ ਆਉਂਦੇ ਆ, ਤਿੰਨ ਚਾਰ ਤਾਂ ਉਹ ਚੱਲਦੇ ਆ। ਔਰ ਹਮੇਸ਼ਾ ਹੀ ਤੁਸੀਂ ਦੇਖੋ ਕਿ ਇੱਥੇ ਰੌਣਕਾਂ ਹੀ ਰੌਣਕਾਂ, ਬਹੁਤ ਮਨ ਖੁਸ਼ ਹੁੰਦਾ ਹੈ। ਔਰ ਮੈਂ ਵੀ ਅੱਜ ਖੂਨਦਾਨ ਕਰਨ ਲਈ ਆਇਆ ਸੀਗਾ ਔਰ ਤੁਹਾਡੇ ਚੈਨਲ ਰਾਹੀਂ ਇਹੀ ਕਹੂੰਗਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਭਾਗ ਲਓ। ਜੈ ਸ਼੍ਰੀ ਰਾਮ।